ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Jagdeep dairy farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਝੋਟੀਆਂ ਦਾ ਲੋਡ ਪਹੁੰਚ ਚੁੱਕਾ ਵਾ। ਕੋਈ ਝੋਟੀਆਂ ਆਪਾਂ ਤੁਹਾਨੂੰ ਅੱਠ ਦਸ ਦਿਖਾ ਲਾਂਗੇ ਤੇ ਇੱਕ ਵਿੱਚ ਗੱਭਣ ਹੈ ਤੇ ਬਾਕੀ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ ਨੇ। ਤੇ ਜਿਹੜੀਆਂ ਆ ਇੱਕ ਦੋ ਤਿੰਨ ਨੰਬਰ ਤੇ ਜਿਹੜੀਆਂ ਝੋਟੀਆਂ ਨੇ ਟੌਪ ਕਲਾਸ, ਜਿਹੜੀਆਂ ਵੱਡੀਆਂ ਫੁੱਲ ਸਾਈਜ਼ ਵੀਹ ਤੋਂ ਪਲੱਸ ਵਾਲੀਆਂ ਝੋਟੀਆਂ ਨੇ। ਤੇ ਬਾਕੀ ਬਾਈ ਜੀ ਨਾਲ ਕਰਦੇ ਆ ਗੱਲਬਾਤ ਤੇ ਲੈਣੇ ਆ ਡਿਟੇਲ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਵੀਰ ਜੀ?
ਹਾਂਜੀ ਹਾਂਜੀ ਬਾਈ।
ਬਾਕੀ ਸਭ ਤੋਂ Jagdeep dairy farm ਵੇਖਣ ਵਾਲਿਆਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ। ਹਾਂਜੀ
ਤੇ ਸਭ ਤੋਂ ਵੱਡੀ ਗੱਲ ਇਹ ਵੀਰੇ, ਸਾਨੂੰ ਜਿਨ੍ਹਾਂ ਨੇ ਜਿਹੜੀਆਂ ਝੋਟੀਆਂ ਮਤਲਬ ਵੀ ਪਿਆਰ ਵੀਰਾਂ ਦਾ ਭਰਾਵਾਂ ਦਾ ਮਿਲਿਆ ਵੀ ਐਡੇ ਐਡੇ ਮਤਲਬ ਲੈਣ ਲਾਤਾ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਬਾਈ ਜੀ।
ਤੇ ਅੱਜ ਦੀ ਘੜੀ ਦੇ ਵਿੱਚ ਪ੍ਰਮਾਤਮਾ ਦੀ ਮਿਹਰ ਨਾਲ ਵੀਰੇ ਪਹਿਲਣ ਕੱਟੀ ਸਾਡੇ ਕੋਲ ਮਤਲਬ ਇਹੋ ਜਿਹੀ ਤਿਆਰ ਹੋ ਗਈ, ਜਿਹੜੀ ਪਹਿਲਣ ਕੱਟੀ ਮਤਲਬ ਵੀ ਅਠਾਰਾਂ ਉੱਨੀ ਕਿਲੋ ਤੋਂ ਤਿਆਰ ਆ, ਜਿਹੜੀ ਵੀਹ ਪਲੱਸ ਪਹਿਲਣ ਕੱਟੀ ਜਾ ਸਕਦੀ ਉਹਦੀ।
ਜਿਹੜੀ ਵੀਹ ਤੋਂ ਪਲੱਸ ਵਾਲੀ।
ਹਾਂਜੀ ਹਾਂਜੀ ਜੀ ਭਾਜੀ।
ਤੇ ਬਾਕੀ ਜਿਹੜੀਆਂ ਝੋਟੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਜਿਹੜੀਆਂ ਟੌਪ ਤੋਂ ਟੌਪ ਝੋਟੀਆਂ ਦਿਖਾਉਣੀਆਂ ਨੇ।
ਮਤਲਬ ਵੀ ਜਿਹੜੀ ਵੀ ਮਤਲਬ ਪ੍ਰਮਾਤਮਾ ਦੀ ਘੜੀ ਨਾਲ ਅੱਜ ਦੀ ਘੜੀ 'ਚ ਵੀਰ ਮਈਆਂ ਲਈਆਂ ਨਾ, ਸਾਰੀਆਂ ਵੀ ਪ੍ਰਮਾਤਮਾ ਦੀ ਘੜੀ 'ਚੋਂ ਆਪਣੇ ਨਾਲੋਂ ਮਤਲਬ ਵੀਹ ਪਲੱਸ ਕਰਕੇ ਲਈਆਂ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ। ਤੇ ਜੇ ਜਗਦੀਪ ਜੀ ਆਪਾਂ ਇੱਕ ਇੱਕ ਨੰਬਰ ਦੀ ਗੱਲ ਕਰ ਲਈਏ ਤਾਂ ਜਿਹੜੀ ਫਸਟ ਨੰਬਰ ਤੇ ਆ।
ਇਹ ਭਾਜੀ ਇਹ ਇਹ ਝੋਟੀ ਤੋਂ ਜਾਂਦਾ ਆਏ ਚਾਰ ਦੰਦ ਹੋ ਗਈ, ਪਲੋਣ ਕੱਟੀ ਹੋ ਗਈ ਵੀਰੇ, ਤੇ ਕੰਡਾ ਲਾਉਣਾ ਉੱਨੀ ਸਾਢੇ ਉੱਨੀ ਕਿਲੋ ਹੋਊਗਾ, ਪਰ ਅਠਾਰਾਂ ਕਿਲੋ ਆਪਾਂ ਕੰਡਾ ਡੇਢ ਦੋ ਕਿਲੋ ਦੀ ਘੱਟ ਦੱਸ ਸਕਦੇ ਆ।
ਹਾਂਜੀ ਬਾਈ ਜੀ।
ਅਠਾਰਾਂ ਕਿਲੋ ਨੂੰ ਇਹਨੂੰ ਜਿਹੜਾ ਮਰਜ਼ੀ ਕੰਡਾ ਲਵਾ ਸਕਦਾ ਭਾਈ ਦੀਆਂ।
ਬਸ ਅਠਾਰਾਂ ਕਿਲੋ ਨੈਟ ਤਿਆਰ,
ਤੇ ਦੁੱਧ ਝੋਟੀ ਭਾਜੀ ਅੱਜ ਸੂਈ ਨੂੰ ਇਹਨੂੰ ਅੱਠਵਾਂ ਦੇਣੇ ਆ, ਤੇ ਝੋਟੀ ਭਾਜੀ ਜਿੱਦਣ ਮੈਲੇ ਤੇ ਲੱਗੀ ਤੇ ਵੀਹਾਂ ਤੋਂ ਪਾਰ ਜਾਏਗੀ ਵੀ ਅੰਦਰ ਨਹੀਂ ਰਹਿੰਦੀ ਭਾਈ ਜਿਹੜੀ ਦੀ।
ਅੱਠਵਾਂ ਦਿਨ ਜੀ। ਲਓ ਜੀ, ਬਾਕੀ ਇਹ ਬਰੀਡ ਦੀ ਗੱਲ ਕਰ ਲਈਏ ਤੇ ਬਿਲਕੁਲ ਐ ਸਿੱਧੀ ਗੱਡ ਰੰਗ ਆ ਤੇ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਖੋਲ ਕੇ ਤੋਰਦੇ ਤੇ ਸਿੰਘ ਸੁੰਗ ਦੀ ਕੁਆਲਿਟੀ।
ਤੇ ਬੋਲੇ ਭਾਈ ਮਤਲਬ ਜਿੰਨੀ ਵੀ ਵੀਰੇ ਹੈਗੀ ਨਾ ਚੈਂਪੀਅਨ ਝੋਟੀ ਆ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਲਓ ਜੀ, ਜੇ ਥਾਂ ਦੀ ਗੱਲ ਕਰ ਲਈਏ ਤੇ ਬਿਲਕੁਲ ਨੋਕ ਵਾਲਾ ਥਣ ਆ ਗਿਆ ਜੀ।
ਹਾਂ ਹਾਂਜੀ ਹਾਂਜੀ ਵੀਰੇ।
ਤੇ ਬਿਲਕੁਲ ਐ ਚਵਾਜੂ ਕਿੱਦਾਂ ਦੀ ਜੀ?
ਮੈਂ ਨਾ ਵੀਰੇ ਓਨੀ ਗਾੜ ਹੋ ਗਈ ਓਨੀ ਪਛਾੜ ਹੋ ਗਈ ਦੀ।
ਅੱਛਾ ਜੀ।
ਪਰਮਾਤਮਾ ਦੀ ਮਿਹਰ ਨਾਲ ਅੱਜ ਦੀ ਘੜੀ ਦੇ ਵਿੱਚ ਨਾ ਜਿੰਨਾ ਵੇਖੋ, ਸਭ ਤੋਂ ਇੱਕ ਗੱਲ ਹੁੰਦੀ ਵੀ ਇਹ ਗਾੜ ਕੋਈ ਝੋਟੀ ਦੀ ਦੋ ਕਿਲੋ ਢਾਈ ਕਿਲੋ ਗਾੜ ਆਦੀਆਂ, ਤੇ ਓਨੀ ਦੀ ਗਾੜ ਹੋ ਗਈ ਓਨੀ ਪਛਾੜ ਝੋਟੀ ਦੀ ਹੋ ਗਈ ਦੀਆਂ।
ਹਾਂਜੀ ਹਾਂਜੀ ਹਾਂਜੀ। ਬਾਕੀ
ਜਿੰਨਾ ਅਗਲੇ ਜਿੰਨਾ ਅਗਲੇ ਥਣਾਂ 'ਚ ਦੁੱਧ ਹੋਊਗਾ ਓਨਾ ਹੀ ਪਛਾੜ 'ਚ ਦੁੱਧ ਹੋਊਗਾ, ਸਿੰਗ ਵਿੱਚ ਰੁਪਈਆ ਵੀ ਨਹੀਂ ਲੰਘਦਾ ਵੀਰੇ ਜੀ।
ਲਓ ਜੀ, ਸਿੰਘ ਵੀ ਚੈਂਪੀਅਨ ਆ ਗਿਆ ਤੇ ਝੋਟੀ ਵੀ ਚੈਂਪੀਅਨ ਆ।
ਹਾਂਜੀ ਵੀਰੇ।
ਇੱਧਰ ਨੂੰ ਤੋਰ ਮੇਰਾ ਵੀਰੇ, ਇੱਧਰ ਨੂੰ। ਝੋਟੀ ਵੀ ਚੈਂਪੀਅਨ ਆ ਗਈ ਤੇ ਮੇਰਾ ਵੀਰੇ ਕਰੀ ਦਿਖਾ ਦੇ ਆਰਡਰ ਦੀ ਕੁਆਲਿਟੀ ਤੇ ਜਿਹੜਾ ਤੁਰਨਾ ਝੋਟੀ ਕੋ ਉਹ ਵੀ ਔਖਾ ਵਾ। ਲਓ ਜੀ, ਥਾਣ ਜਿਹੜਾ ਬਿਲਕੁਲ ਗਾੜ ਪਛਾੜ ਪਾਈ ਜਾਂਦਾ, ਬਿਲਕੁਲ ਓਕੇ ਆ, ਬਿਲਕੁਲ ਗਾੜ ਪਛਾੜ ਜਿਹੜੀ ਬਰਾਬਰ ਆ। ਤੇ ਬਾਕੀ ਅੱਗੋਂ ਫੇਸਬੁੱਕ ਦਿਖਾ ਦੇ ਮੇਰਾ ਵੀਰ, ਬਿਲਕੁਲ ਜੈਡ ਬਲੈਕ ਝੋਟੀ ਤੇ ਕਾਗਜ਼ ਵਰਗੀ ਬਿਲਕੁਲ ਪਤਲੀ ਆ।
ਰੋਕੀ ਰੋਕੀ ਇੱਧਰ ਰੋਕੀ ਵੀਰੇ।
ਇੱਕ ਮਾਰੇ ਆਣ ਝੋਟੀ ਘੁਮਾ ਮੇਰਾ ਵੀਰ, ਐ ਖੜ ਦੇ।
ਵੀਰੇ ਵੀਰੇ ਸਭ ਤੋਂ ਗੱਲ ਇਹ ਗਿਲੇ ਵੀ ਜਿਹੜੇ ਐਚ ਐਫ ਗਾਈਆਂ ਨੂੰ ਹੁੰਦੇ, ਜਿਹੜੀ ਪਲੂਣ ਝੋਟੀ ਨੂੰ ਚਾਰ ਦੰਦ ਨੂੰ ਐਡਾ ਜਗਾੜ ਲੱਗਣਾ ਤੇ ਮਹਿਣਾ ਖਵਾਉਂਦਾ ਵੀਰੇ।
ਲਓ ਜੀ, ਮੈਂ ਨਾ ਮੰਨਣ ਵਾਲੀ ਗੱਲ, ਸਹੀ ਗੱਲ ਹੈ ਬਾਈ ਜੀ।
ਤੇ ਜਦੋਂ ਪਰਮਾਤਮਾ ਨੇ ਆਪਣੀ ਦੇ ਮਨ 'ਚ ਇਹੋ ਇੱਛਾ ਹੁੰਦੀ ਵੀ ਵੀਰੇ ਜਿਹੜੀ ਝੋਟੀ ਲੈਣੀ ਹੈ ਵੀ ਚੈਂਪੀਅਨ ਕਰਕੇ ਲੈਣੀ ਹੈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਚੈਂਪੀਅਨ ਝੋਟੀ ਆ ਗਈ।
ਤੇ ਓਨੀ ਗਾੜ ਹੋ ਗਈ ਓਨੀ ਪਛਾੜ ਹੋ ਗਈ ਜਿਹੜੀ ਗੱਲ ਕਰਨ ਵਾਲੀ, ਉਹਨਾਂ ਹੀ ਗਾੜ 'ਚ ਦੁੱਧ ਹੋਊਗਾ ਓਨਾ ਹੀ ਪਛਾੜ 'ਚ ਦੁੱਧ ਹੋਊਗਾ ਝੋਟੀ ਦੇ ਵੀਰੇ ਦੀ।
ਘੁਮਾ ਦੇ ਫੇਰ ਕਰੀਏ ਮੇਰਾ ਵੀਰ। ਲਓ ਜੀ, ਲਓ ਜੀ, ਝੋਟੀ ਕੋ ਤੁਰਨਾ ਵੀ ਔਖਾ ਜੀ, ਦੇਖੋ ਜੀ। ਤੇ ਬਾਕੀ ਗਾੜ ਪਛਾੜ ਦੀ ਬਿਲਕੁਲ ਬਰਾਬਰ ਹੈ ਝੋਟੀ ਤੇ ਜੈਡ ਬਲੈਕ ਝੋਟੀ ਆ ਗਈ।
ਹਾਂਜੀ ਜੀ ਵੀਰੇ।
ਤੇ ਬਾਕੀ ਫੇਸ ਫੂਸ ਦੀ ਕੁਆਲਿਟੀ ਦਿਖਾ ਦੇ ਮੇਰਾ ਵੀਰ, ਬਿਲਕੁਲ ਐ। ਤੇ ਸਿੰਗ ਦਾ ਬਿਲਕੁਲ ਰੁਪਈਆ ਵੀ ਨਹੀਂ ਲੱਗਦਾ ਸਿੰਗ ਦੇ ਵਿੱਚ। ਤੇ ਦੰਦੋਂ ਕਿਵੇਂ ਆ ਬਈ?
ਦੰਦੋਂ ਚਾਰ ਦੰਦ ਹੋ ਗਈ ਵੀਰ, ਪਲੂਣ ਕੱਟੀ ਦੇ ਆ।
ਚਾਰ ਦੰਦ, ਪਲੂਣ, ਪਹਿਲਾ ਸੂਆ। ਦੇਖੋ ਜੀ,
ਹਾਂਜੀ ਹਾਂਜੀ ਵੀਰੇ।
ਦੂਜੇ ਜਿਹੜੇ ਦੋ ਪੂਰੇ ਆ, ਉਹ ਨਿੱਕੇ ਆ।
ਹਾਂਜੀ ਹਾਂਜੀ, ਲਓ ਜੀ।
ਹਾਂਜੀ ਹਾਂਜੀ ਵੀਰੇ। ਤੇ ਬਾਕੀ ਵੀਰੇ ਚਲੋ ਪ੍ਰਮਾਤਮਾ ਦੀ ਘੜੀ ਨੂੰ ਆਪਣੇ ਮਨ 'ਚ ਇਹੋ ਇੱਛਾ ਹੁੰਦੀ ਵੀ ਮੰਨ ਲਓ ਟੌਪ ਕਲਾਸ ਲਈਏ, ਜਿੰਨੀਆਂ ਵੀ ਜਿੰਨੀਆਂ ਵੀ ਆਪਾਂ ਵੀਡੀਓ 'ਚ ਪਾਈਏ ਟੌਪ ਤੋਂ ਟੌਪ ਪਾਈਏ ਇਹਦੀਆਂ ਵੀਰੇ।
ਨਹੀਂ, ਬਾਕੀ ਗੱਲ ਮੇਨ ਮੇਨ ਗੱਲ ਆ ਗਈ ਬਰੀਡ ਦੀ।
ਮੰਨ ਲਾ ਵੀ ਪ੍ਰਮਾਤਮਾ ਦੀ ਘੜੀ ਨੂੰ ਵੀਰੇ ਜਿੱਦਣ ਝੋਟੀ ਮੰਨ ਲਾ ਵੀ ਇਹ ਝੋਟੀ ਲਾਈਵ ਚ ਮੰਨ ਲਾ ਚਲਾਉਣ ਵਾਲੀ ਆ ਵੀਰੇ ਦੀਆਂ, ਤੇ ਚਲੋ ਪ੍ਰਮਾਤਮਾ ਦੇ ਨਾਲ ਸਾਨੂੰ ਪਤਾ ਵੀਡੀਓ ਚੱਲਦੀ ਜੇ ਰਹਿਣੀ ਨਹੀਂ ਝੋਟੀ ਸਾਡੇ ਕੋਲ ਦੀਆਂ।
ਹਾਂਜੀ, ਸਹੀ ਗੱਲ ਹੈ ਬਾਈ, ਨਹੀਂ ਰਹਿਣੀ, ਨਹੀਂ ਰਹਿਣੀ ਬਾਕੀ।
ਤੇ ਮਤਲਬ ਹੀਰਿਆਂ ਦਾ ਕੋਈ ਵੀਰੇ ਕੋਈ ਮੁੱਲ ਨਹੀਂ ਹੁੰਦਾ ਵੀਰੇ, ਜਿਹੜੀ ਗੱਲ ਕਰਨ ਵਾਲੀ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਵੀਰੇ ਦੀ
ਤੇ ਬਾਕੀ ਟੌਪ ਕਲਾਸ ਦੇ ਮੁੱਲ ਜਗਦੀਪ ਫਿਰ ਇਹਦਾ।
ਮੁੱਲ ਵੀਰ ਜੀ ਵੇਖੋ, ਮੈਂ ਪਹਿਲੀ ਗੱਲ ਦੱਸ ਚੁੱਕਾ, ਜਿਹੜਾ ਹੀਰਿਆਂ ਦਾ ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ ਦੀਆਂ।
ਹਾਂਜੀ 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 ਹਾਂਜੀ
ਤੇ ਝੋਟੀ ਦੇ ਮੰਨ ਲਾ ਜਿੰਨਾ ਦੁੱਧ ਪਹਿਲਾਂ ਪਲੋਂ ਚਾਰ ਦੰਦ ਕਰ ਗਈ ਆ ਝੋਟੀ ਦਾ ਪੰਜ ਸਾਢੇ ਪੰਜ ਲੱਖ ਦੀ, ਪਰ ਆਪਾਂ ਕੀਮਤ ਵਾਲੇ ਪਾਸੇ ਨਹੀਂ ਜਾਣਾ ਵੀਰੇ ਦੀਆਂ, ਆਪਾਂ ਦੇਣ ਵਾਲੇ ਪਾਸੇ ਜਾਣਾ।
ਹਾਂਜੀ ਹਾਂਜੀ ਹਾਂਜੀ। ਦੇਖੋ ਜਾਇਜ਼ ਜੀ ਗੱਲ ਕਰਨੀ ਆ।
ਆਪਾਂ ਸਾਢੇ ਤਿੰਨ ਲੱਖ ਦੀ ਝੋਟੀ ਦੇ ਦਾਂਗੇ ਵੀਰੇ, ਜਿਹੜੀ ਗੱਲ ਕਰ ਰਹੇ। ਆਪਾਂ ਕਈ ਵਾਰੀ ਵੱਡੀਆਂ ਝੋਟੀਆਂ ਦਾ ਮੁੱਲ ਨਹੀਂ ਦੱਸਦੇ ਤੇ ਵੀਰ ਭਰਾਵਾਂ ਦੇ ਫੋਨ ਆਉਂਦੇ, ਯਾਰ ਤੁਸੀਂ ਮੁੱਲ ਜ਼ਰੂਰ ਦੱਸਿਆ ਕਰੋ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਸਹੀ ਗੱਲ ਆ।
ਤੇ ਇਹ ਕਰਕੇ ਆਪਾਂ ਮੁੱਲ ਦੱਸਦੇ ਆ, ਇਹ ਆਪਾਂ ਸਾਢੇ ਤਿੰਨ ਲੱਖ ਦੀ ਝੋਟੀ ਜੱਸ ਨੂੰ ਦੇ ਦਾਂਗੇ ਵੀਰੇ ਦੀ।
ਜੈਸ ਨੋ ਤੇ ਮਾਨ ਕੀ ਕਰੇਗਾ ਜਗਦੀਪ ਇਹਦਾ?
ਹਾਂ ਮਾਣ ਵੀਰੇ ਕੋਈ ਹਜ਼ਾਰ ਦੋ ਹਜ਼ਾਰ ਤੱਕ ਕਰ ਦਾਂਗੇ ਜਿਹੜੀ ਜਿਹੜੀ ਗੱਲ ਕਰਨੀ ਆ।
ਨਹੀਂ, ਮੇਰਾ ਦੋ ਹਜ਼ਾਰ ਦਾ ਨਹੀਂ ਅੱਜ।
ਹਾਂਜੀ
ਅੱਜ ਝੋਟੀ ਵੀ ਚੰਗੀ ਆ ਤੇ ਟੌਪ ਕਲਾਸ ਝੋਟੀ, ਵੀਹ ਸਿਰਾ ਪਹਿਲਾ ਸੂਆ ਝੋਟੀ ਆ।
ਹਾਂਜੀ ਮੈਂ ਨਾ ਭਾਜੀ ਪਰਮਾਤਮਾ ਨੇ ਮੈਨੂੰ ਬੜੀ ਬੜੀਆਂ ਝੋਟੀਆਂ ਹੱਥੋਂ ਲੰਘੀਆਂ, ਇਹ ਕਰਮਾਂ ਵਾਲੀ ਮੈਨੂੰ ਐਡੀ ਪਹਿਲੇ ਕੱਟੀ ਨੂੰ ਲੇਵਾ ਲੱਗਿਆ ਮੈਂ ਵੇਖਿਆ ਜਿਹੜੀ।
ਹਾਂਜੀ, ਲੇਵਰ ਗਾੜ ਦੀ ਵੀ ਬਰਾਬਰ ਤੇ ਪਛਾੜ ਦੀ ਵੀ ਬਰਾਬਰ।
ਹਾਂਜੀ ਜੀ। ਤੇ ਜੇ ਬਿੰਦੀਆਂ ਵਾਲਾ ਲੇਵਾ ਭਾਜੀ ਇਦਾਂ ਦੀਆਂ ਦੋ ਪਾਸੇ ਬਿੰਦੀਆਂ, ਜਿਹੜੀ ਗੱਲ ਕਰਨ ਵਾਲੀ ਦੇ।
ਪੰਜ ਹਜ਼ਾਰ ਰੁਪਇਆ ਛੋੜ ਕਰਦੇ ਜਗਦੀਪ। ਕਿਉਂ ਜੀ ਰਾਜੂ ਜੀ?
ਹਾਂਜੀ ਹਾਂਜੀ ਵੀਰ ਜੀ
ਪੰਜ ਹਜ਼ਾਰ ਰੁਪਇਆ ਜਗਦੀਪ ਛੋੜ ਕਰਦੇ।
ਦੇ ਦਾਂਗੇ ਵੀਰੇ, ਉਹਦੇ ਤਿੰਨ ਲੱਖ ਪੰਤਾਲੀ ਹਜ਼ਾਰ ਦੀ ਚੈਂਪੀਅਨ ਝੋਟੀ ਦੇ ਦਾਂਗੇ।
ਲਓ ਜੀ, ਤਿੰਨ ਲੱਖ।
ਪਰ ਇਹ ਝੋਟੀ ਵੇਖੋ ਅੱਜ ਦੀ ਘੜੀ ਜੇ ਵੀਰੇ ਚਲੋ ਆਪਾਂ ਜਿੰਨੇ ਦੀ ਮਰਜ਼ੀ ਦੇ ਦੇਣੀ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ,
ਝੋਟੀ ਦਾ ਮੁੱਲ ਵੀਰੇ, ਝੋਟੀ ਐਡੀ ਅੱਜ ਲੱਭਣ ਵੀ ਜਾਈਏ ਪੰਜ ਲੱਖ ਤੋਂ ਐਡੀ ਘੱਟ ਨਹੀਂ ਝੋਟੀ ਲੱਭਦੀ, ਜਿਹੜੀ ਗੱਲ ਤੇ
ਨਹੀਂ ਮਿਲਦੀ ਜੇ ਦੀਵਾਲੀ ਦੇ ਹੁੰਦੀ ਅੱਜ ਝੋਟੀ ਦੇ ਪੰਜ ਲੱਖ ਦੀ।
ਪੰਜ ਲੱਖ ਦੀ, ਪਰ ਜੇ ਆਪਾਂ ਤਿੰਨ ਲੱਖ ਪੰਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ, ਵੀਹ ਕਿਲੋ ਵਾਲੀ ਝੋਟੀ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਲਓ ਜੀ, ਸਾਢੇ ਤਿੰਨ ਲੱਖ ਮੁੱਲ ਆ ਤੇ ਪੰਜ ਹਜ਼ਾਰ ਰੁਪਇਆ ਬਾਈ ਨੂੰ ਕਿਹਾ ਮਾਨਤਾਨ ਕਰਦੇ ਤੇ ਝੋਟੀ ਦੁਬਾਰਾ ਖੋਲ ਕੇ ਤੋਰਤੀ, ਲੰਮੀ ਤੋਰ ਦੇ ਮਾਸਾ ਝੋਟੀ ਜਿਹੜੀ ਲੰਮੀ ਤੋਰ ਦੇ ਤੇ ਮਤਲਬ ਥਾਂ ਥੂੰ ਦੀ ਕੁਆਲਿਟੀ ਬਿਲਕੁਲ ਹੋ ਗਿਆ।
ਹਾਂਜੀ ਹਾਂਜੀ ਜੀ। ਲੰਮੀ ਲੰਮੀ ਕੱਢਦੇ ਵੀਰੇ ਦੀਆਂ।
ਲੈ ਆ, ਲੈ ਆ ਬਾਈ, ਲੈ ਆ। ਲਓ ਜੀ, ਤਿੰਨ ਲੱਖ ਪੰਤਾਲੀ ਹਜ਼ਾਰ ਦੀ ਪੰਜ ਹਜ਼ਾਰ ਰੁਪਇਆ ਛੋਟ ਕਰਤੀ ਆ ਤੇ ਵੀਹ ਸਿਰਾ, ਜਿਹਨੂੰ ਵੀਹ ਸਿਰਾ ਪਹਿਲਾ ਸੂਆ ਪਲੂਣ ਕੱਟੀ ਆ। ਲਓ ਜੀ, ਪਲੂਣ ਥਾਂ ਥੂੰ ਦੀ ਕੁਆਲਿਟੀ ਦਿਖਾ ਦੇ ਮੇਰਾ ਵੀਰ, ਤੇ ਬਾਕੀ ਸੀਲੀਆਂ ਠੰਡੀਆਂ, ਚਵਾਜੂ ਬਿਲਕੁਲ ਓਕੇ ਜੀ।
ਮੈਂ ਨਾ ਚਵਾ ਇਦਾਂ ਦਾ ਹੋਵੇ ਵੀਰੇ ਜਿੱਦਾਂ ਨਲਕਾ ਚੱਲਦਾ, ਉਹ ਚੋਣ ਬਾਹਲੀ ਚੰਗੀ, ਜਿਹਨੂੰ ਕਹਿ ਦਈਏ ਬਾਹਲੀ ਚੰਗੀ ਆ ਚੋਣ ਝੋਟੀ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ।
ਲਓ ਜੀ, ਲਓ ਜੀ, ਟੌਪ ਕਲਾਸ ਜੀ, ਭੁੱਖਾ ਰਹਿਣਗੀਆਂ ਜੀ ਜਿਹੜਾ।
ਹਾਂਜੀ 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 ਵੀਰੇ ਦੀ ਬੰਦ ਦੇ ਵੀਰੇ।
ਤੇ ਬਾਕੀ ਵੀਰ ਭਰਾਵਾਂ ਨੂੰ ਬੇਨਤੀ, ਜਿਹੜਾ ਵੀਡੀਓ ਵੇਖੂਗਾ ਝੋਟੀਆਂ ਗੌਰ ਨਾਲ ਦੇਖਿਓ ਸਿਰ ਤੋਂ ਲੈ ਕੇ ਪੈਰਾਂ ਤੱਕ।
ਹਾਂਜੀ ਹਾਂਜੀ ਵੀਰੇ ਦੀ।
ਤੇ ਅੱਗੇ ਆ ਗਈ ਬਾਈ ਜੀ ਦੋ ਨੰਬਰ ਤੇ।
ਅੱਗੇ ਦੋ ਨੰਬਰ ਤੇ ਆ ਗਈ ਵੀਰੇ।
ਹਾਂਜੀ
ਇਹ ਵੇਖੋ ਆਪਾਂ ਉਹ ਬਾਅਦ ਇਹ ਤਾਂ ਸਹਾਰ ਤੋਂ ਝੋਟੀ ਲਈ ਤੇ ਉਹ ਵੀਰ ਸਾਡੀ ਵੀਡੀਓ ਵੀ ਵੇਂਦਾ ਨਾ, ਉਹਨੇ ਸਾਡੇ ਕੋਲ ਸੌ ਰੁਪਏ ਨਹੀਂ ਝੋਟੀ ਦਾ ਲਿਆ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਇੰਨੀ ਗੱਲ ਉਹਨੇ ਮੈਨੂੰ ਥਾਪਣਾ ਦੇ ਕੇ ਤੋਰੀ ਵੀ ਜੇ ਵੀਹ ਤੋਂ ਉੱਨੀ ਕਿਲੋ ਵੀ ਦੁੱਧ ਦੇਗੀ ਝੋਟੀ ਵਾਪਸ ਮੋੜਦੀ ਭਾਈ ਦੀਆਂ।
ਅੱਛਾ ਜੀ, ਦੂਜਾ ਦੇਣਾ
ਅੱਜ ਸੂਈ ਨੂੰ ਦੂਜਾ ਦੇਣੇ ਭਾਈ, ਤੇ ਸਾਢੇ ਕੁ ਤੇਰਾਂ ਕਿਲੋ ਬੋਲੀ ਤੋਂ ਚੱਲੀ ਭਾਜੀ।
ਸਾਢੇ ਤੇਰਾਂ ਕਿਲੋ
ਤੇ ਇਹਦੀ ਆਪਾਂ ਆਪਣੇ ਚੈਨਲ ਦੇ ਵੀ ਜਿਹੜਾ ਮਰਜ਼ੀ ਸਾਡੇ ਕੋਲ ਝੋਟੀ ਲਊ, ਵੀਡੀਓ ਬਣਾ ਕੇ ਮੈਂ ਚਾੜ ਦੂੰ। ਵੀਹ ਕਿਲੋ ਦੀ ਭਾਈ ਇਹਦੀ ਥਾਪਣਾ ਦੇ ਕੇ ਓੜ ਦੇ ਦੂੰਗਾ ਭਾਜੀ ਦੀ।
ਔਰ ਤੇ।
ਵੀਹ ਕਿਲੋ ਜੇ ਝੋਟੀ ਕਿਤੇ ਕਿਤੇ ਘਰ ਰੱਖ ਜੇ ਦੁੱਧ ਦੇ ਦੂ ਰੱਖ ਲੈ, ਨਹੀਂ ਤੇ ਝੋਟੀ ਵਾਪਸ ਭੇਜ ਦੇ ਦਿੰਦੀ ਆ।
ਲਓ ਜੀ, ਵੀਹ ਕਿਲੋ ਕੰਡੇ ਤੇ ਚਾੜ ਕੇ ਬਾਈ ਕਹਿੰਦਾ ਮੈਂ ਦੇ ਦੂੰਗਾ।
ਮਗਰ ਵੀ ਵੀਰ ਜੀ ਕੱਟੀ ਆ।
ਇਹ ਅੱਜ ਅੱਜ ਸਭ ਤੋਂ ਗੱਲ ਵੀਰੇ, ਇਹ ਅੱਜ ਤੀਜੇ ਦਿਨ ਦੀ ਸੂਈ ਥੱਲੇ ਤੇਰਾਂ ਕਿਲੋ ਬੋਲਾ ਸਟਾਰਟਿੰਗ ਹੈ ਵੀਰੇ।
ਹਾਂਜੀ, ਬਿਲਕੁਲ ਕੰਡੇ ਤੇ ਚਾੜ ਕੇ।
ਕੰਡੇ ਤੇ ਚਾੜ ਕੇ ਤੇ ਵੀਹ ਕਿਲੋ ਦੀ ਮੋੜ ਦੇ ਦੂੰਗਾ ਇੱਕ ਝੋਟੀ ਦਿਖਾ ਦੀ।
ਤੇ ਬਾਕੀ ਥਾਂ ਦੀ ਕੁਆਲਿਟੀ ਦਿਖਾ ਦੇ ਮੇਰਾ ਵੀਰ, ਹੈਪੀ ਵੀਰ ਦਿਖਾ ਦੇ ਥਾਂ ਦੀ ਕੁਆਲਿਟੀ।
ਇਹ ਵੀਰੇ ਇਹ ਇਹ ਲੇਵੇ ਵੀਰੇ ਐਚ ਐਫ ਗਾਈਆਂ ਨੂੰ ਲੱਗਦੇ ਹੁੰਦੇ ਵੀਰੇ, ਜਿਹੜੀ ਗੱਲ ਕਰਨ ਵਾਲੀ ਪਰਮਾਤਮਾ ਵੇ ਸੁੱਖ ਨਾ।
ਅਗਲੀ ਕੁਆਲਿਟੀ ਦਿਖਾ ਦੇ। ਲਓ ਜੀ, ਲਓ ਜੀ, ਬਾਕੀ ਪਿੱਠ ਪੂਰੇ ਦੀ ਤਿੰਨ ਫੁੱਟ ਚੌੜੀ। ਲਓ ਜੀ,
ਮੈਂ ਨਾ ਐ ਛੋਟੇ ਸਿੰਗ ਦੀ ਬਰੀਡ ਵਾਲੀ ਆ, ਸੂਈ ਤਾਜੀ ਕਰਕੇ ਥੋੜਾ ਜਿਹਾ ਮੈਂ ਲੱਪਾ ਮਾਰਿਆ, ਕਿਉਂਕਿ ਸਫਰ ਸਾਢੇ ਚਾਰ ਸੌ ਕਿਲੋਮੀਟਰ ਵੀ ਸਫਰ ਬਣਦਾ, ਰਾਤ ਸਫਰ ਕੱਢ ਕੇ ਆਈਆਂ ਮੈਂ ਜਿਹੜੀ ਗੱਲ, ਕਿਉਂਕਿ ਤੁਹਾਨੂੰ ਇੱਕ ਪਤਾ ਇੱਕ ਵਾਰੀ ਮੈਂ ਆਣ ਕੇ ਭੱਜ ਜਾਂਦੀ ਵੀਰ ਸਫਰ ਤੇ ਤਾਜੀ ਸੂਈ ਮੈਂ ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ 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 ਭਾਈ ਜੀ, ਭਾਈ ਜੀ, ਭਾਈ ਜੀ,
ਬਾਕੀ ਇੱਕ ਗੱਲ ਹੈ ਖਲਾਰੀ ਵੀਰ ਕਲੀ, ਇੱਕ ਸਭ ਤੋਂ ਵੱਡੀ ਗੱਲ ਹੈ ਵੀਰੇ, ਜੇ ਕਹਿ ਦੀ ਨਾ ਮੇਰੀ ਦੋ ਫੁੱਟ ਚੌੜੀ, ਮੈਂ ਨਾ ਫੀਤਾ ਤਿੰਨ ਫੁੱਟ ਉਹ ਫੀਤੇ ਨਾਲ ਜਿੱਧਰ ਨੂੰ ਮਰਜ਼ੀ ਮਿਲੇ ਝੋਟੀ ਜਿਹੜੇ ਜਿਹੜੀ ਵਾਲੇ।
ਹਾਂਜੀ, ਤਿੰਨ ਫੁੱਟ, ਇਹਨੂੰ ਤਿੰਨ ਫੁੱਟ ਹੋਊ ਭਾਜੀ। ਫੀਤਾ ਮਾਰ ਕੇ ਵੇਲੇ ਚਾਰ ਚਫੇਰੇ ਤਿੰਨ ਫੁੱਟ ਚੌੜੀ ਤੇ ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈ।
ਚਲੋ ਭਾਈ ਆਸਤੇ ਆਸਤੇ ਗਲੀ
ਵੇਖੋ ਜੀ, ਲੇਵਾ ਲੈ ਕੇ ਤੁਰਨਾ ਵੀ ਔਖਾ ਝੋਟੀ ਕੋ।
ਤੇ ਵਿਰਲ ਵਿਰਲ ਤੇ ਉਹਨੂੰ ਥਾਣ ਗਿੜ ਗਿੜ ਤੇ ਉਹਨੂੰ ਥਾਣ ਲੱਗਾ ਵੀਰੇ ਦੇ ਦੀਆਂ। ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ, ਲੈ ਆ, ਲੈ ਆ ਬਾਈ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਦਿਖਾ ਦੇ ਮੇਰਾ ਵੀਰ। ਲਓ ਜੀ, ਚੈਂਪੀਅਨ ਝੋਟੀ ਆ ਗਈ, ਜਿਹਨੂੰ ਚੈਂਪੀਅਨ ਕਹਿੰਦੇ ਨੇ। ਬਾਕੀ ਬਰੀਕੀਆਂ ਦਾ ਅੰਤ ਕੋਈ ਨਹੀਂ। ਲਓ ਜੀ, ਟੌਪ ਕਲਾਸ ਆ ਗਈ ਝੋਟੀ। ਤੇ ਹੁਣ ਬਿਲਕੁਲ ਜਿਹੜਾ ਤੇਰਾਂ ਕਿਲੋ ਕੰਡੇ ਤੇ ਚਾੜਵਾ।
ਹਾਂ, ਅੱਜ ਪਰਸੋਂ ਦੀ ਸੂਈ ਥੱਲੇ ਤੇਰਾਂ ਕਿਲੋ ਸਟੈਂਡਿੰਗ ਹੈ ਵੀਰੇ, ਦੁੱਧ ਵੀਹ ਕਿਲੋ ਦੀ, ਵੀਹ ਕਿਲੋ ਦੀ ਆਪਾਂ ਓਟ ਦੇ ਦਾਂਗੇ ਵੀ ਝੋਟੀ ਦੀ ਵੀਰੇ ਜਿਹੜੀ।
ਹਾਂਜੀ, ਲਓ ਜੀ, ਧਿਆਨ ਨਾਲ, ਧਿਆਨ ਨਾਲ ਜੀ। ਲਓ ਜੀ, ਵੀਹ ਕਿਲੋ ਦੀ ਉਹ।
ਹਾਂਜੀ ਹਾਂਜੀ ਵੀਰੇ ਦੀ।
ਤੇ ਬਾਕੀ ਅਗਰ ਮੇਰਾ ਵੀਰ ਅੱਗੋਂ ਅੱਗੋਂ ਪੈਰਾਂ ਤੋਂ ਲੈ ਕੇ ਤੇ ਪਿੱਛੋਂ ਤੱਕ ਦਿਖਾ ਦੇ ਮੇਰਾ ਵੀਰ।
ਹਾਂਜੀ ਹਾਂਜੀ
ਤੇ ਮੇਨ ਜਿਹੜੀ ਹਰਿਆਣੇ ਦੀ ਜਿਹੜਾ ਮਤਲਬ ਉਧਰ ਉਧਰ ਦੀ ਨਿਸ਼ਾਨੀ ਜਿਹੜੀ ਆ, ਪੈਰਾਂ ਦੇ ਧਾਗੇ ਬੱਧੇ ਹੁੰਦੇ, ਉਹ ਦੇਖ ਲਓ ਬੱਝੇ ਹੋਏ ਹਲੇ ਵੀ ਦਿਖਾ ਸਕਦੇ ਹੋ, ਵੇਖ ਸਕਦੇ ਹੋ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ ਵੀਰੇ
ਤੇ ਬਾਕੀ ਫਿਰ ਜਿੱਦੇ ਵੀਹ ਕਿਲੋ ਚਵਾ ਜਾਏਗੀ ਦੁੱਧ।
ਵੀਹ ਕਿਲੋ ਭਾਈ ਫੁੱਲ ਗਰੰਟੀ ਵੀਰ ਨੇ ਦਿੱਤੀ ਆਪਣੇ ਭਰਾ ਨੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ,
ਤੇ ਘਰ ਚੋਂ ਮੈਂ ਲਈ ਵੀਰੇ, ਤੇ ਬਾਕੀ ਇਹਦਾ ਵੀਰੇ ਮੁੱਲ ਕੋਈ ਨਹੀਂ ਇਹਨਾਂ ਚੀਜ਼ਾਂ ਦਾ, ਜਿਹੜੀ ਗੱਲ ਕਰਨ ਵਾਲੀ ਵੀਰੇ।
ਨਹੀਂ ਮੁੱਲ, ਨਹੀਂ ਮੁੱਲ ਜੀ, ਸਹੀ ਗੱਲ ਹੈ।
ਹਾਂਜੀ ਹਾਂਜੀ ਵੀਰੇ।
ਤੇ ਮੁੱਲ ਦੱਸ ਦੇ ਫਿਰ।
ਮੁੱਲ ਵੀਰੇ ਮੈਂ ਤੇ ਇਹ ਵੀ ਤਿੰਨ ਸਾਢੇ ਤਿੰਨ ਲੱਖ ਦੀ ਆਪਾਂ ਜਾਇਜ਼ ਰੇਟ ਕਰਕੇ, ਆਪਾਂ ਬਹੁਤਾ ਮੁੱਲ ਨਹੀਂ ਵੀਰ ਮੰਗਣਾ, ਬਹੁਤੇ ਮੰਗਿਆ ਬਹੁਤੇ ਨਹੀਂ ਮਿਲ ਜਾਂਦੇ, ਮਾਲ ਮੁੱਲ ਮੰਗਾਂਗੇ ਤੇ ਮਾਲ ਜ਼ਿਆਦਾ ਜਲਦੀ ਵੇਚ ਲਾਂਗੇ।
ਹਾਂਜੀ
ਪਰਮਾਤਮਾ ਜੀ ਮੈਨੂੰ ਇਹੋ ਆਪਣੇ ਮਨ 'ਚ ਇੱਛਾ ਵੀ ਮਹੀਨੇ ਦੀ ਮੈਂ ਦੋ ਸੌ ਸੇਲ ਕਰਨੀ ਆਪਾਂ ਦਦੀਆਂ, ਤੇ ਆਪਾਂ ਮੁੱਲ ਵਾਲੇ ਪਾਸੇ ਪਈਏ ਸਾਢੇ ਤਿੰਨ ਵੀ ਕਰੀਏ, ਤਿੰਨ ਵੀ ਕਰੀਏ, ਢਾਈ ਵੀ ਕਰੀਏ, ਮੁੱਲ ਵਾਲੇ ਦੇ ਪਾਸੇ ਜਾਣਾ ਹੀ ਨਹੀਂ ਨਾ ਆਪਾਂ, ਜਿਹੜੀ ਗੱਲ ਕਰਨ ਵਾਲੀ ਆ। ਆਪਾਂ ਆਪਾਂ ਦੋ ਲੱਖ ਜਾਂ ਦੋ ਲੱਖ ਦੀ ਮੈਂ ਦੇ ਦਾਂਗੇ ਦਦੀਆਂ, ਦੋ ਲੱਖ ਪੂਰੇ ਦੀ ਦੇ ਦਾਂਗੇ ਦਦੀਆਂ, ਦੋ ਲੱਖ ਦੀ ਦੇ ਦਾਂਗੇ ਬਾਈ, ਜਿਹੜੀ ਗੱਲ ਕਰਨ ਵਾਲੀ ਦੋ ਦੋ ਲੱਖ ਦੀ ਦੇ ਦਾਂਗੇ ਵੀਰ ਜੀ ਜਿਹੜੀ ਹਲੇ ਨੇ।
ਹਾਂਜੀ ਹਾਂਜੀ, ਦੋ ਲੱਖ ਪੂਰੇ ਦੀ। ਲਓ ਜੀ, ਦੋ ਲੱਖ ਦੀ ਆ ਗਈ ਝੋਟੀ ਵੀਹ ਕਿਲੋ ਵਾਲੀ, ਟੌਪ ਕਲਾਸ ਜਿਹਨੂੰ ਕਹਿੰਦੇ ਆ।
ਮੈਂ ਨਾ ਬਹੁਤੇ ਵੀਰੇ ਵੇਖੋ, ਮੈਂ ਤੇ ਮੇਰੀ ਆ ਵੀਰੇ ਢਾਈ ਲੱਖ ਦੀ, ਇੱਥੇ ਐਨ ਕੈਮਰਾ ਘੁਮਾਓ ਭਾਜੀ, ਜਿਹੜੀ ਗੱਲ ਕਰਨ ਵਾਲੀ ਆ। ਮੈਂ ਮੈਂ ਤੇ ਆ ਢਾਈ ਲੱਖ ਦੀ ਵੀਰੇ ਦਦੀਆਂ, ਤੇ ਪਰ ਪਰ ਬਾਕੀ ਐਚ ਐਫ ਗਾਈਆਂ ਨੂੰ ਜਿੱਦਾਂ ਲੱਗੀਆਂ ਹੁੰਦੀਆਂ ਨਾ ਵੀਰੇ।
ਹਾਂਜੀ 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 ਹਾਂਜੀ, ਬਾਕੀ ਬਾਕੀ ਮਿਲਕ ਪਲਾਂਟ ਦਿਖਾ ਦੇ ਮੇਰਾ ਵੀਰ, ਵੇਖੋ ਜੀ। ਲਓ ਜੀ, ਮਿਲਕ ਪਲਾਂਟ, ਲਓ ਜੀ ਆ ਗਈ ਵੇਖੋ ਜੀ, ਦੋ ਦਾ ਪੈਪ ਹੀ ਲੱਗਾ ਜੋ।
ਹਾਂਜੀ ਜੀ, ਐਨ ਐਨ ਕਰਦੇ ਨੇ ਭਾਈ
ਤੇ ਵੀਹ ਸਿਰਾ ਝੋਟੀ। ਤੇ ਜਗਦੀਪ ਜੀ ਦਿਖਾ ਦੇ।
ਇੱਧਰ ਭਾਈ, ਸਭ ਤੋਂ ਫਾਸਟ ਇਹ ਐਚ ਐਫ ਗਾਂ ਨੂੰ ਹੁੰਦੀ ਆ, ਤੇ ਇਹ ਵੇਖੀ ਜਾਂਦੀ ਹੈ ਵੀ ਜਿਹੜੀ ਐਚ ਐਫ ਨੂੰ ਨਾੜਾਂ ਨੂੰ ਸਭ ਤੋਂ ਮਤਲਬ ਵੀ ਪੈਰਾਂ ਨੂੰ ਇੱਥੋਂ ਚੱਲ ਕੇ ਚੱਲ ਕੇ ਜਿਹੜੀ ਮੋਟੀ ਸਮੱਸਿਆ ਦੀ ਲੱਗੀ, ਜਿਹੜੀ ਗੱਲ ਕਰਨ ਵਾਲੀ।
ਹਾਂਜੀ ਹਾਂਜੀ ਹਾਂਜੀ, ਲਓ ਜੀ, ਮੱਛੀ ਮੋਟਰ ਵਾਲਾ ਪੈਪ ਆ ਗਿਆ ਜੀ।
ਤੇ ਬਾਕੀ ਐਨ ਪਿੱਠ ਭਾਈ ਦਿਖਾਓ ਮਾੜੀ ਜੀ, ਚੋ ਮੈਂ ਨਾ ਤਿੰਨ ਫੁੱਟ ਪੇ ਪਿੱਛੋਂ ਪਿੱਛੋਂ ਚੌੜੀ ਹੋਊਗੀ ਝੋਟੀ ਜਿਹੜੀ ਗੱਲ ਕਰਨੀ।
ਲਓ ਜੀ ਰਾਜੂ ਭਾਜੀ ਵੇਖ ਲਓ ਜੀ, ਤਿੰਨ ਫੁੱਟ ਝੋਟੀ ਚੌੜੀ।
ਇਹਨੂੰ ਭਾਈ ਇੱਧਰ ਆਇਓ, ਇੱਧਰ ਆਖੋ ਰਾਜੂ ਭਾਜੀ, ਆ ਵੇਖੋ ਜਦੋਂ ਐਚ ਐਫ ਗਾਈਆਂ ਨੂੰ ਇਹ ਮਿਲਕਾ ਪੈਣਾ ਲੱਗਦੀਆਂ, ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਲਓ ਜੀ, ਵੇਖੋ ਜੀ, ਮੈਂ
ਤੇ ਜਿਹੜਾ ਜਿਹੜਾ ਇਹਦਾ ਮੁੱਲ ਕੀਤਾ ਨਾ ਵੀਰੇ, ਮੁੱਲ ਨਹੀਂ ਕੀਤਾ ਆਪਾਂ, ਵੇਖੋ ਦੇਣ ਵਾਲੀ ਗੱਲ ਕੀਤੀ ਆ।
ਹਾਂਜੀ ਕੋਈ ਹੋ ਜੂ ਮਾਨਤਾ ਜਗਦੀਪ
ਦੋ ਹਜ਼ਾਰ ਦਾ ਕਰ ਦੋ ਵੀਰੇ, ਇਹਦਾ ਵੀ ਮੁੱਲ ਮਾਨਤਾ
ਰਾਜੂ
ਕਰ ਦਾਂਗੇ ਦੋ ਹਜ਼ਾਰ ਦਾ ਟੋਲ।
ਬਣਾ ਪੰਜ ਛੱਡੋ ਇਹਦਾ ਵੀ।
ਕਹਿਤਾ ਵੀਰੇ ਭਾਈ, ਤੂੰ ਕਹਿਤਾ ਦੇ ਦਾਂਗੇ ਇੱਕ ਪਚਾਨਵੇਂ ਦੀ ਵੀਹ ਕਿਲੋ ਵਾਲੀ ਝੋਟੀ ਦੇ ਦਾਂਗੇ ਵੀਰੇ।
ਲਓ ਜੀ ਇੱਕ ਪਚਾਨਵੇਂ ਦੀ।
ਬਾਕੀ ਚਲੋ ਪਰਮਾਤਮਾ ਦੀ ਘੜੀ ਨੂੰ ਵੀਰੇ, ਆਪਾਂ ਇਹ ਪਹਿਲਾਂ ਕੇ ਲਈ ਗੱਲ ਕਹਿੰਦੇ ਵੀ ਜੇ ਚੰਗੀ ਚੀਜ਼ ਤੇ ਖੜ ਗਏ ਤਾਂ ਆਪਾਂ ਪਿੱਛੇ ਨਹੀਂ ਹਟਦੇ।
ਲਓ ਜੀ ਇੱਕ,
ਜੇ ਜਿਹੜੀ ਗੱਲ ਕਰਨ ਵਾਲੀ ਆ, ਇੰਨਾ ਕੁ ਆਪਾਂ ਨੂੰ ਪਰਮਾਤਮਾ ਨੇ ਚਲੋ ਮਤਲਬ ਦਮ ਬਚਿਆ, ਜੇ ਚੰਗੀ ਚੀਜ਼ ਨਿਗਾਹ ਤੇ ਚੜ ਗਈ ਤੇ ਫਿਰ ਮੁੱਲ ਵਾਲੇ ਪਿੱਛੋਂ ਨੇ।
ਸਹੀ ਗੱਲ ਹੈ। ਹਾਂਜੀ ਹਾਂਜੀ
ਪਰ ਆਪਾਂ ਅੱਜ ਰੇਟ ਵੀ ਜਿਹੜੇ ਆ ਬਿਲਕੁਲ ਜਾਇਜ਼ ਝੋਟੀਆਂ ਦੇ ਪਾਵਾਂਗੇ, ਜਿਹੜੀ ਗੱਲ ਕਰਨ ਵਾਲੀ ਦੀ।
ਮੈਂ ਨਾ ਰੇਟ ਦੀ ਜੇ ਗੱਲ ਕਰ ਲਈ, ਜੇ ਜਿਹੜਾ ਪਹਿਲੇ ਨੰਬਰ ਤੇ ਆਪਾਂ ਰੇਟ ਪਾਇਆ ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ
ਜੇ ਮੰਨ ਲਓ ਆਪਣੇ ਮੇਲੇ ਤੇ ਖੜੀ ਹੁੰਦੀ ਤੇ ਪੰਜ ਲੱਖ ਦੀ ਝੋਟੀ ਸੀ ਇਹ।
ਵੀਰੇ, ਜੇ ਕਿਤੇ ਮਤਲਬ ਲਾਈ ਚਵਾਈ ਕਿਤੇ ਮੇਲੇ 'ਚ ਹੋਵੇ ਨਾ ਵੀਰੇ, ਤੇ ਮੈਂ ਇਹ ਵੀ ਚਾਰ ਲੱਖ ਦੀ ਆ ਝੋਟੀ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਹਾਂਜੀ ਚਾਰ ਲੱਖ ਦੀ, ਸਹੀ ਗੱਲ ਜੀ। ਬਾਕੀ ਮੁੱਲ ਜਾਇਜ਼ ਆ ਇੱਕ ਪਚਾਨਵੇਂ।
ਹਾਂਜੀ ਹਾਂਜੀ ਇੱਕ ਪਚ ਗਾੜੀ ਆ ਜਾਓ ਦੂਜੇ ਸੂਏ ਭਾਈ ਝੋਟੀ ਦਾ ਦੀਆਂ।
ਬਾਈ ਜੀ ਨੰਬਰ ਦੱਸ ਦਿਆ ਕਰੋ, ਤਿੰਨ ਨੰਬਰ ਤੇ ਝੋਟੀ ਆ ਗਈ ਹੁਣ।
ਹਾਂ, ਤਿੰਨ ਨੰਬਰ ਤੇ ਝੋਟੀ ਆ ਗਈ ਭਾਈ, ਬੋਲਿਓ ਖਾਲੀ ਹੁੰਦੇ ਆ ਸਾਰੇ। ਅੱਜ ਚੌਥਾ ਦਿਨ ਸੂਈ ਦਾ, ਅੱਜ ਚੌਥਾ ਪੰਜਵਾਂ ਦਿਨ ਇਹਨੂੰ ਸੂਈ ਦਾ ਭਾਈ, ਤੇ ਅੱਜ ਦੀ ਘੜੀ ਦੇ ਚੌਦਾਂ ਕਿਲੋ ਭਾਈ ਇਹਨੂੰ ਕੰਡਾ ਲਵਾਵਾਂਗੇ ਭਾਈ ਦੀਆਂ।
ਹਾਂਜੀ ਹਾਂਜੀ
ਤੇ ਇਹ ਚੌਦਾਂ ਕਿਲੋ, ਵੀਹ ਕਿਲੋ, ਉੱਨੀ ਕਿਲੋ ਦੀ ਦੁੱਧ ਵੀ ਦੇ ਸਕਦੀ ਬਾਈ, ਵੀਹ ਕਿਲੋ ਦੁੱਧ ਦਊਗੀ ਮੇਰੀ ਝੋਟੀ ਭਾਈ, ਮੈਨੂੰ ਇੰਨਾ ਕੁ ਮਾਣ ਹੈ ਭਾਈ ਜੀ ਦੇ।
ਲਓ ਕਿੰਨਾ ਚੌਦਾਂ ਕਿਲੋ ਬਿਲਕੁਲ ਨੈਟ। ਲਓ ਜੀ ਵੀਹ ਕਿਲੋ ਵਾਲੀ ਝੋਟੀ ਆ ਗਈ ਤੇ ਟੌਪ ਕਲਾਸ ਸਿੰਘ ਸੁੰਗ ਦੀ ਕੁਆਲਿਟੀ ਬੌਲੇ ਦੇ।
ਤੇ ਤੇ ਬਿਲਕੁਲ ਸਾਰੀਆਂ ਕੱਚੀਆਂ ਸੂਈਆਂ ਵੀਰੇ, ਮਤਲਬ ਵੀ ਅੱਜ ਚੌਂ ਦੀ ਪੰਜਾਂ ਦਿਨਾਂ ਦੀ ਸੂਈਆਂ ਸਾਰੀਆਂ ਤਾਜ਼ੀਆਂ।
ਲਓ ਜੀ ਬੌਲੇ ਦੇ ਆ ਗਈਆਂ ਤੇ ਖੋਲ ਕੇ ਤੋਰਦੇ ਕਾਲੀ ਵੀ ਅੱਜ ਫੁਰਤੀ ਜੀ ਫਿਰਨ ਡਿਆ ਅੱਜ ਤੇ।
ਹਾਂਜੀ ਹਾਂਜੀ ਬਾਕੀ ਪਲ ਪਲ ਦਾ ਕੋਈ ਅੰਤ ਨਹੀਂ ਝੋਟੀ ਦਾ ਵੀਰ ਜੀ, ਜਿਹੜੀ ਗੱਲ ਕਰਨ ਵਾਲੀ ਹੈ।
ਲੈ ਪਿੱਠ ਪੂਰਾ ਦਿਖਾ ਦੇ ਮੇਰਾ ਵੀ ਉੱਤੇ ਐ ਮੰਜਾ ਦੇਂਦਾ ਝੋਟੀ ਦੇ ਉੱਤੇ, ਦਿਖਾ ਸਕਦੇ ਮੇਰਾ ਵੀਰ ਉੱਤੇ।
ਆਸਤਾ ਆਸਤਾ ਥੋੜਾ ਜਿਹਾ। ਮੈਂ ਨਾ ਵੀਰੇ ਉਹ ਹੀ ਉਹਦੀ ਗੱਲ ਕੀਤੀ ਸੀ ਵੀ ਉਹ ਤਿੰਨ ਫੁੱਟ ਚੌੜੀ ਆ, ਇਹਨੂੰ ਬਾਈ ਚਾਰ ਫੁੱਟ ਵੀ ਉੱਤੋਂ ਚੌੜੀ ਆ ਵੀਰੇ।
ਹਾਂਜੀ ਹਾਂਜੀ
ਕਹਿ ਤਾਂ ਕਹਿਣੀ ਗੱਲ ਬੜੀ ਔਖੀ ਜਿਹੜੀ ਜਿਹੜੀ ਗੱਲ ਕਰਨ ਵਾਲੀ ਹੈ।
ਮੈਂ ਨਾ ਇਹ ਦਾਣੇ ਦੀ ਪਲੀ ਝੋਟੀ ਆ ਜੀ। ਵੇਖੋ ਜੀ ਬਾਕੀ ਇਹ ਹੈ ਵੀ ਮੇਨ ਚੀਜ਼ ਇਹ ਆ ਜਾਂਦੀ ਹੈ ਵੀ ਦੇਸੀ ਘਿਓ ਦੀ ਪਲੀ ਝੋਟੀ।
ਹਾਂਜੀ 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 ਆਸਤੇ ਆਸਤੇ ਕਾਲੀ ਵੀਰੇ। ਹਾਂਜੀ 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 ਵੀਰੇ, ਬਾਕੀ ਇੰਨਾ ਲੇਵਾ ਪਰਮਾਤਮਾ ਦੇ ਇੱਥੇ ਬੰਦੇ ਬਾਹਰ ਚੋਣ ਤੇ ਵੀਰੇ ਬਾਹਲੀ ਚੰਗੀ, ਜਿਹਨੂੰ ਬਾਹਲੀ ਚੰਗੀ ਕਹਿ ਦਈਏ ਨਾ, ਉਹ ਬਾਹਲੀ ਚੰਗੀ ਚਵਾ ਚੂ ਐ ਇੱਕ ਨੰਬਰ ਜੇ ਜਿਹੜੀ ਗੱਲ ਕਰਨ ਵਾਲੀ ਵੀਰੇ ਦੇ ਦੀਆਂ।
ਲਓ ਜੀ ਬਾਕੀ ਅਡਰ ਉਡਰ ਦੀ ਕੁਆਲਿਟੀ ਦਿਖਾ ਦੇ ਮੇਰਾ ਵੀਰ। ਬਾਕੀ ਚਵਾ ਚੂ ਕਿੱਦਾਂ ਦਿਖਦੀ ਤੇਰਾ? ਹਾਂਜੀ ਲਓ ਜੀ ਥੋੜਾ ਡਰਦੀ ਆ ਕੈਮਰੇ ਤੋਂ।
ਹਾਂਜੀ ਹਾਂਜੀ ਹਾਂਜੀ
ਡਰਦੀ ਆ।
ਤੇ ਬਾਕੀ ਫਿਰ ਦਿਖਦੀ ਫਿਰ ਹੁਣ ਜਿਹੜਾ ਮੌਕੇ ਦਾ ਉਹਦਾ ਹੁਣ ਜਿਹੜਾ ਬਿਲਕੁਲ ਐ ਕੰਡੇ ਤੇ ਚਾਲਾਂ।
ਚੌਦਾਂ ਕਿਲੋ ਸਟਾਰਟਿੰਗ ਬਾਈ ਅੱਜ ਦੀ ਘੜੀ ਜੇ ਸਾਡੇ ਕੋਲ ਚੋਕੇ ਖੜੇ, ਤੇ ਵੀਹ ਕਿਲੋ ਦੀ ਇਹਦੀ ਵੀ ਮੈਂ ਵੋਟ ਦਊਂਗਾ।
ਹਾਂਜੀ
ਵੀਹ ਕਿਲੋ ਤੋਂ ਨਰਮ ਨਹੀਂ ਝੋਟੀ ਪੈਂਦੀ, ਜਿਹੜੀ ਗੱਲ ਕਿ ਦਸ ਕਿਲੋ ਡੰਗ ਦਾ ਦੁੱਧ ਭਾਈ, ਐਡੀ ਝੋਟੀ ਨੇ ਦਸ ਕਿਲੋ ਇੱਕ ਟਾਈਮ ਦਾ ਦੁੱਧ ਨਾ ਦਿੱਤਾ ਤੇ ਕੀ ਦਊਗੀ ਵੀਰੇ।
ਦਿੱਤਾ ਤੇ ਕੀ ਫਾਇਦਾ।
ਹਾਂਜੀ ਹਾਂਜੀ ਵੀਰ ਜੀ, ਮੁੱਲ ਤੇ ਵੀਰੇ ਇਹਦਾ ਵੀ ਆਪਾਂ ਜਾਇਜ਼ ਹੀ ਪਾਵਾਂਗੇ, ਇਹਦਾ ਮਤਲਬ ਦੋ ਲੱਖ ਪੱਚੀ ਹਜ਼ਾਰ ਰੁਪਏ ਦੇ ਦਾਂਗੇ ਦੀਆਂ, ਦੋ ਲੱਖ ਪੰਜੀ ਹਜ਼ਾਰ ਦੀ ਦੇ ਦਾਂਗੇ ਵੀਰ ਦੀ, ਕਰ ਦਾਂਗੇ ਯਾਰ ਦੋ ਹਜ਼ਾਰ ਦਾ ਵੀਰ ਦੀਆਂ।
ਤੇ ਮੁੱਲ ਦੱਸ ਦੇ ਇਹਦਾ ਦੋ ਲੱਖ ਪੱਚੀ ਹਜ਼ਾਰ। ਹੋ ਜੋ ਮਾਨਤਾ ਇਹਦਾ ਵੀ। ਰਾਜੂ ਕਿੰਨਾ ਕਰਨਾ ਮਾਨ?
ਵੀਹ ਦੀ ਵੀਹ।
ਵੀਹ ਦੀ।
ਹਾਂ ਵੀਹ।
ਲਓ ਜੀ ਇਹ ਰਾਜੂ ਨੇ ਕਿਹਾ ਤਾਂ ਅੱਜ ਵੀਹ ਦੀ।
ਤੇ ਕਹਿਤਾ ਰਾਜੂ ਭਾਈ ਉਹਨਾਂ ਨੇ ਦੱਸ ਨਹੀਂ, ਆਪਾਂ ਇਹਦਾ ਵੀਰ ਦਾ ਆਖਾ ਨਹੀਂ ਮੋੜ ਸਕਦੇ। ਜੇ ਕਹਿਤੀ ਐਡੀ ਝੋਟੀ ਭਾਈ, ਜੇ ਵੀ ਮਤਲਬ ਲੱਭਣ ਜਾਈਏ ਤੇ ਤਿੰਨ ਲੱਖ ਤੋਂ ਘੱਟ ਨਹੀਂ ਲੱਭਦੀ।
ਰਾਜੂ ਹਰਿਆਣੇ ਵਾਲਾ।
ਜੇ ਕਹਿਤਾ ਆਪਾਂ ਆਪਾਂ ਦੇ ਦਾਂਗੇ ਜਾਇਜ਼ ਰੇਟ ਦੀ।
ਲਓ ਜੀ ਕੈਮਰਾ ਇੱਕ ਵਾਰੀ ਦਿਖਾ ਦੇ ਮੈਂ ਵੀ ਥਾਂ ਦੀ ਕੁਆਲਿਟੀ ਬਿਲਕੁਲ ਨੋਕ ਵਾਲਾ ਥਾਣਾ ਆ ਗਿਆ ਫਿਰ।
ਹਾਂਜੀ ਹਾਂਜੀ
ਤੇ ਬਾਕੀ ਜਿਹੜੀ ਐ ਬਿਲਕੁਲ ਚਵਾਫ ਸਮਾ ਬਿਲਕੁਲ ਓਕੇ, ਬਿਲਕੁਲ ਮੋਟੀ ਮੋਟੀ ਧਾਰ।
ਮੈਂ ਨਾ ਭਾਜੀ ਜਿੱਡੀ ਉਂਗਲ
ਹਾਂਜੀ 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 ਜੀ ਜੀ ਜੀ
ਤੇ ਲੈ ਰਾਜੂ ਨੇ ਕਿਹਾ ਤਾਂ ਦੋ ਲੱਖ
ਮੋਟੀ ਹੁੰਦੀ ਓਡੀ ਧਾਰ।
ਦੋ ਲੱਖ ਵੀਹ ਦੀ ਦੇ ਦਾਂਗੇ, ਦੇ ਦਾਂਗੇ ਜੀ।
ਵੀਹ ਦੀ ਦੇ ਦਾਂਗੇ ਝੋਟੀ। ਤੇ ਅੱਗੇ ਆ ਗਈ ਚਾਰ ਨੰਬਰ ਤੇ।
ਅੱਗੇ ਆ ਗਈ ਬਈ ਚਾਰ ਨੰਬਰ ਤੇ ਦੇਣੀ ਆ, ਚਾਰ ਨੰਬਰ ਤੇ ਆ ਗਈ ਝੋਟੀ ਵੀ।
ਰਹਿਣ ਦੇ ਬਾਈ ਇਹਨੂੰ ਇੱਥੇ ਵੱਜੀ ਰਹਿਣ ਦੇ ਕੋਈ।
ਹਾਂ ਅੱਗੇ
ਚਾਰ ਨੰਬਰ ਤੇ ਆ ਗਈ ਝੋਟੀ।
ਅੱਗੇ ਚਾਰ ਨੰਬਰ ਤੇ ਆ ਗਈ, ਇਹ ਪਰਸੋਂ ਦੀ ਝੋਟੀ ਸੂਈ ਵੀਰੇ ਦੀਆਂ, ਪਰਸੋਂ ਸੂਈ ਆ ਵੀਰੇ ਝੋਟੀ ਵੀ ਬਿੰਦੀ ਵਾਲਾ ਲੇਵਾ ਲੱਗਾ ਵੀਰੇ ਇਹ ਕੱਟੀ ਨੂੰ, ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਇਹ ਵੀ ਤਾਜੀ ਸੂਈ ਹੈ ਬਾਈ ਜੀ। ਲਓ ਜੀ, ਜੇ ਅਡਰ ਦੀ ਗੱਲ ਕਰ ਲਈਏ ਤੇ ਬਿੰਦੀਆਂ ਵਾਲਾ ਅਡਰ ਆ ਗਿਆ ਤੇ ਬਾਕੀ ਖਲੋਣਾ ਵੀ ਔਖਾ ਝੋਟੀ ਕੋ ਦੇਖੋ ਜੀ।
ਇੰਡੀਆ ਵਾਲਾ ਲਿਆ ਵੀਰ ਜੀ।
ਮੈਂ ਨਾ ਵੀਰੇ ਜਦੋਂ ਤਿਆਰ ਵੀ ਦੰਦੋਂ ਚਾਰ ਦੰਦ ਕੱਟੀ ਆ, ਇਹ ਵੀ ਪਲੂਣ ਆ ਜੀ ਜਿਹਨੇ ਪਹਿਲਾਂ ਪਹਿਲਾਂ ਚਾਰ ਦੰਦ ਆ ਕੱਟੀ ਮੂੰਹ ਵੀਰੇ ਦੀ।
ਇਹ ਵੀ ਪਲੂਣ ਆ ਗਈ ਬਾਈ ਜੀ। ਤੇ ਦੁੱਧ ਜਗਦੀਪ ਇਹਦਾ
ਦੁੱਧ ਵੀਰੇ ਇਹਦੇ ਕੋਲ ਬਾਰਾਂ ਕਿਲੋ ਬੋਲੀ ਤੋਂ ਚੱਲੀ ਦਦੀਆਂ, ਹਾਂ ਗਿਆਰਾਂ ਬਾਰਾਂ ਕਿਲੋ ਬੋਲੀ ਇਹਦੇ ਕੋਲ
ਮਤਲਬ ਬਾਰਾਂ ਤੋਂ ਸਟਾਰਟਿੰਗ ਆ, ਤੇ ਇਹ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਜਿਹੜਾ ਚਵਾ ਜਾਏਗੀ
ਵੀਰੇ, ਪੰਦਰਾਂ ਸੋਲਾਂ ਕਿਲੋ ਤੇ ਆਰਾਮ ਨਾਲ ਚਵਾ ਜੂਗੀ ਜਿਹੜੀ ਗੱਲ।
ਆਰਾਮ ਨਾਲ ਸੌਖੀ।
ਹਾਂ ਹਾਂਜੀ
ਤੇ ਬਾਕੀ ਮੌਸਮ ਵੀ ਅੱਗੇ ਬਿਲਕੁਲ ਸਹੀ ਆ, ਚਲੋ ਦੁੱਧ ਬਾਕੀ ਸੇਵਾ ਦਾ ਤੇ ਦੁੱਧ ਜੇ ਬਾਕੀ ਬਰੀਡ ਨੇ ਕੱਢਣਾ, ਬਰੀਡ ਬਰਾੜ ਬਹੁਤ ਬਿਲਕੁਲ ਐ ਨਸਲ ਬਰੀਡ ਜਿਹਨੂੰ ਕਹਿੰਦੇ ਨੇ।
ਹਾਂ, ਅੱਗੇ ਮੌਸਮ ਵਧੀਆ ਆਈ ਜਾਂਦਾ ਵੀਰੇ ਦੀਆਂ। ਹਾਂਜੀ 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 ਵੀਰੇ,
ਤੇ ਬਾਕੀ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਅਡਰ ਦੀ ਗੱਲ ਕਰ ਲਈਏ ਤੇ ਅਡਰ ਬਿਲਕੁਲ ਐ ਬਿੰਦੀਆਂ ਦਾ ਫਿਟਿੰਗ ਫਿਟਿੰਗ ਲੇਵੇ ਦੀ ਆ ਗਈ ਤੇ ਨੋਕ ਵਾਲਾ ਥਣ ਲੱਗਾ ਵਾ।
ਹਾਂਜੀ ਹਾਂਜੀ
ਤੇ ਮਤਲਬ ਬਾਰਾਂ ਤੇਰਾਂ ਕਿਲੋ ਬਿਲਕੁਲ ਹੁਣ ਸਟਾਰਟਿੰਗ ਆ।
ਹਾਂ ਬਾਰਾਂ ਕਿਲੋ ਵਧੀਆ ਹੈਗਾ ਦੁੱਧ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਚਵਾ ਜੂ ਝੋਟੀ ਵੀਰੇ, ਜਿਹੜੀ ਗੱਲ ਕਰਨ ਵਾਲੀ।
ਲਓ ਜੀ, ਪੰਦਰਾਂ ਸੋਲਾਂ ਕਿਲੋ ਵਾਲੀ ਆ ਗਈ।
ਹਾਂਜੀ ਹਾਂਜੀ
ਤੇ ਬਾਕੀ ਜੇ ਗੱਲ ਕਰ ਲਈਏ ਬਰੀਕੀ ਦੀ, ਤੇ ਕਾਲੀ ਮਗਰ ਕੀ ਆ ਗਿਆ? ਕੱਟੀ ਤੇ ਕੱਟਾ ਇਹਦੇ?
ਮਗਰ ਇਹਦੇ ਵਿੱਚ ਹੀ ਕੱਟਾ ਆ ਗਿਆ।
ਕੱਟਾ ਆ ਗਿਆ ਜੀ।
ਹਾਂਜੀ ਹਾਂਜੀ
ਬਾਕੀ ਬਰੀਕੀਆਂ ਦਿਖਾ ਦੇ ਮੇਰਾ ਵੀਰ, ਪਿੰਡ 'ਚ ਨਾੜਾਂ ਨੂੜਾਂ ਦਿਖਾ ਦੇ ਮੇਰਾ ਵੀਰ ਇੱਕ ਵਾਰੀ।
ਮੈਂ ਨਾ ਬਾਹਲੀ ਚੰਗੀ ਐ ਬਿੰਦੀ ਵਾਲਾ ਚੱਡਾ, ਜਿੱਦਣ ਦੁੱਧ ਤੇ ਭਰ ਕੇ ਭਰ ਕੇ ਤਿਆਰ ਹੋਈ ਨਾ ਵੀਰੇ, ਲੇਵਾ ਲੈ ਲੈ ਕੇ ਖਲੋਣਾ ਔਖਾ ਹੋ ਜੂ ਝੋਟੀ ਕੋ ਵੀ, ਜਿਹੜੀ ਜਿਹੜੇ ਤੁਰਨਾ ਵੀ ਔਖਾ ਹੋ ਜੂ, ਜਿਹੜੀ ਵਾਲੀ ਗੱਲ ਨੇ ਕਰਨ ਵਾਲੀ।
ਹਾਂਜੀ, ਮੈਂ ਤੁਰਨਾ ਵੀ ਔਖਾ ਹੋ ਜਾਊਗਾ। ਲਓ ਜੀ, ਤੁਰਨਾ ਵੀ ਔਖਾ ਹੋ ਜਾਊਗਾ ਜੀ।
ਹਾਂ ਹਾਂਜੀ ਹਾਂਜੀ ਵੀਰੇ ਦੀਆਂ
ਰੋਜ਼ ਦਾ ਭਾਜੀ ਕਿਲੋ ਡੇਢ ਕਿਲੋ ਦੁੱਧ ਵਧਣ ਹੀ ਡਈ।
ਤੇ ਮੁੱਲ ਦੱਸ ਦੇ। ਸਹੀ ਗੱਲ ਹੈ, ਸਹੀ ਗੱਲ ਹੈ।
ਜਿਹੜੀ ਹਾਂਜੀ ਹਾਂਜੀ
ਬਾਕੀ ਦੱਸ ਦੇ ਭਾਈ ਜਗਦੀਪ, ਮੁੱਲ ਫਿਰ ਦੱਸ ਦੇ ਇਹਦਾ।
ਮੁੱਲ ਵੀਰੇ ਆਪਾਂ ਝੋਟੀ ਦਾ ਮੁੱਲ ਨਹੀਂ ਕਰਨਾ, ਇਹ ਝੋਟੀ ਆਪਾਂ ਦੇਣ ਵਾਲੀ ਗੱਲ ਕਰਾਂਗੇ। ਇੱਕ ਲੱਖ ਵੀਰੇ ਦੇ ਦਾਂਗੇ ਆਪਾਂ, ਸੱਤਰ ਹਜ਼ਾਰ ਦੀ ਦੇ ਦਾਂਗੇ, ਸੱਤਰ ਦੀ ਕੋਈ ਛੋਟ ਛੜੱਕਾ ਕਰ ਦਾਂਗੇ ਵੀਰੇ ਦੀਆਂ।
ਇੱਕ ਸੱਤਰ ਦੀ। ਲਓ ਜੀ, ਪੰਜ ਛੱਡ ਦੇ ਇਹਨੂੰ, ਪੈਂਹਠ ਦੀ ਜਾਣ ਦੇ ਇਹਨੂੰ ਵੀ।
ਚਲੋ ਕਹਿ ਤਾਂ ਵੀਰ ਜੀ, ਵੇਖ ਲਓ ਇਹਨੂੰ ਕੈਮਰਾ ਘੁਮਾਓ ਵੀਰੇ, ਦੱਸ ਰਹੇ ਆ ਇੱਕ ਇੱਕ ਲੱਖ ਪੈਂਹਠ ਹਜ਼ਾਰ ਦੀ ਚੈਂਪੀਅਨ ਝੋਟੀ ਦੇ ਦਾਂਗੇ ਵੀਰੇ ਜੀ, ਜਿਹੜੀ ਗੱਲ ਕਰਨ ਵਾਲੀ ਦੀਆਂ।
ਲੈ ਲਓ ਜੀ, ਪੈਂਹਠ ਦੀ ਆ ਗਈ ਜੀ, ਸੋਲਾਂ ਸਤਾਰਾਂ ਕਿਲੋ ਵਾਲੀ। ਲੈ ਵੀ ਇੱਕ ਵਾਰੀ ਸਪਨੀ ਦਾ ਵੱਲ ਦਿਖਾ ਦੇ ਮੇਰਾ ਵੀ, ਜਿੰਨਾ ਦਿਖਾਉਂਦਾ ਨਾ ਵਾ। ਤੇ ਮੇਰਾ ਵੀ ਐ ਅੱਗੋਂ ਦਿਖਾ ਦੇ ਮਿਲਕ ਪੈਂਟ।
ਮੈਂ ਨਾ
ਤੇ ਬਾਕੀ ਪਿੰਡ 'ਚ ਨਾੜਾ ਨੂੜਾ ਬਹੁਤ ਆ। ਤੇ
ਹਾਂ ਬਾਹਲੀ ਚੰਗੀ ਵੀਰੇ, ਜਿੰਨੀ ਵੀ ਸਿਫਤ ਕਰਦੀ ਉਨੀ ਥੋੜੀ ਵੀਰ ਜੀ।
ਮੁੱਲ ਮੁੱਲ ਬਿਲਕੁਲ ਬਾਈ ਨੇ ਜਾਇਜ਼ ਕੀਤਾ, ਪੈਂਹਠ ਦੀ, ਇੱਕ ਲੱਖ ਪੈਂਹਠ ਹਜ਼ਾਰ, ਸੱਤਰ ਮੁੱਲ ਤੇ ਪੰਜ ਛੋੜਿਆ।
ਹਾਂਜੀ ਹਾਂਜੀ ਵੀਰ ਜੀ, ਇਹ ਇੱਕ ਪੈਂਹਠ ਹਜ਼ਾਰ ਦੀ ਦੇ ਦਾਂਗੇ, ਕੋਈ ਨਹੀਂ ਵੀਰੇ। ਹਾਂਜੀ ਹਾਂਜੀ
ਤੇ ਅੱਗੇ ਆ ਗਈ ਫਿਰ ਬਾਈ।
ਅੱਗੇ ਆ ਗਈ ਵੀਰ ਜੀ ਪਲੂਣ ਕੱਟੀ ਵੀਰੇ, ਚਾਰ ਦੰਦ ਦੀਆਂ, ਮੰਨ ਲਾ ਜਿਹਨੂੰ ਮੰਨ ਲਾ ਪਿਓਰ ਬਰੀਡਰ ਕਹਿੰਦੇ ਆ, ਖੋਲੋ ਦੱਸਦੇ ਆ ਤੇ
ਲਓ ਜੀ, ਹਾਂਜੀ ਹਾਂਜੀ,
ਖੁੱਲੀ ਵੀਰ ਜੀ।
ਆ ਖੋਲੋ ਵੀਰ ਜੀ, ਇਹਨੂੰ ਘੁਮਾਇਓ ਐਪੀ ਵੀਰ ਜੀ।
ਲਓ ਜੀ, ਇਹ ਕਿਵੇਂ ਗੱਭਣ ਤੇ ਸੂਈ ਹੈ ਬਾਈ ਇਹ?
ਇਹ ਇਹ ਕੱਲ ਦੀ ਸੂਈ ਵੀਰੇ, ਇਹ ਕੱਲ ਝੋਟੀ ਸੂਈ ਹੈ ਵੀਰੇ, ਜਿਹੜੀ ਜਿਹੜੀ ਗੱਲ ਕਰਨ ਵਾਲੀ ਆ, ਪਰ ਝੋਟੀ ਦਾ ਅੰਤ ਕੋਈ ਨਹੀਂ ਆ ਵੀਰੇ, ਮੂੰਹ ਪੁੱਟੀ ਮਾੜਾ ਜਿਹਾ ਦੀਆਂ।
ਲਓ ਜੀ, ਇਹ ਵੀ ਸੂਈ। ਲਓ ਜੀ, ਬਰੀਕੀਆਂ ਬਰੂਕੀਆਂ ਬਹੁਤ ਆ।
ਹਾਂ ਹਾਂਜੀ ਹਾਂਜੀ
ਥੋੜੀ ਅੱਗੇ ਕਰ ਲਾ, ਮੈਂ ਤੋਂ ਤਿਲਕੇ ਨਾ ਮੇਰਾ ਵੀਰ, ਇਹਨਾਂ ਕੁ ਵੇਖ ਲਈ।
ਹਾਂਜੀ ਹਾਂਜੀ
ਤੇ ਬਾਕੀ ਕਿਵੇਂ ਆ ਦੰਦੋ ਬਾਈ?
ਪਿਓਰ ਚਾਰ ਦੰਦ ਹੋ ਗਈ ਵੀਰੇ। ਇਹ ਉੱਥੇ ਜਦੋਂ ਅਸੀਂ ਲੈਣ ਲੱਗੇ ਨਾ ਤੇ ਅਸੀਂ ਸਮਝਿਆ ਵੀ ਦੂਜੇ ਸੂਏ ਨਾ ਕਿਤੇ ਹੋਵੇ, ਤੇ ਜਦੋਂ ਦੰਦ ਪੁੱਟ ਕੇ ਵੇਖਿਆ ਵੀਰ, ਉਹ ਘਰ ਵਾਲੇ ਕਹਿੰਦੇ ਵੀ ਚੌਗੀ ਆ, ਤੇ ਪਿਓਰ ਚੌਗੀ ਨਿਕਲੀ, ਜਿਹੜੀ ਗੱਲ ਕਰਨ ਵਾਲੀ।
ਹਾਂਜੀ ਹਾਂਜੀ, ਚੱਲ ਕੋਈ ਗੱਲ ਨੀ, ਜੇ ਤੂੰ ਕਹਿ ਤਾ ਤੇ ਬਾਈ ਚੋਗੇ, ਪਰ ਸੱਤ ਨਾਲ ਵਾਲੀ ਮੇਰਾ ਵੀਰ ਤੋੜ ਦੇ ਇੱਧਰ ਨੂੰ ਮੇਰਾ ਵੀਰ।
ਹਾਂਜੀ ਹਾਂਜੀ ਵੀਰੇ ਦੀਆਂ।
ਬਾਕੀ ਚਾਰ ਦੰਦ ਝੋਟੀ ਆ, ਪਹਿਲਾ ਸੂਆ ਜਾਮ ਨੂੰ ਹੈਗੀ, ਜੈਡ ਬਲੈਕ ਜਿਹਨੂੰ ਕਹਿੰਦੇ ਨੇ।
ਹਾਂਜੀ
ਤੇ ਬਾਕੀ ਜੇ ਅਡਰ ਦੀ ਗੱਲ ਕਰ ਲਈਏ, ਅਡਰ ਵੀ ਫਿਟਿੰਗ ਵਾਲਾ ਫਾੜੀ ਵਾਲਾ ਚੱਡਾ ਆ ਗਿਆ ਇਹਨੂੰ, ਤੇ ਨੋਕ ਵਾਲਾ ਥਣ ਆ ਗਿਆ ਜੀ, ਵੇਖੋ ਜੀ।
ਹਾਂਜੀ ਵੀਰੇ, ਲੰਮੀ ਤੋੜ ਦੇ, ਲੰਮੀ ਤੋੜ ਦੇ ਵੀਰੇ। ਮੈਂ ਨਾ ਪਰਮਾ ਮੈਂ ਨਾ ਪ੍ਰਮਾਤਮਾ ਦੀ ਕਰੀ ਵੀ ਵੀਰੇ ਪਹਿਲਾਂ ਨਹੀਂ ਕੱਟੀ, ਇਹ ਵੀ ਕਰਕੇ ਮਤਲਬ ਅਠਾਰਾਂ ਉੱਨੀ ਕਿਲੋ ਦੁੱਧ ਪਾਏਗੀ, ਜਿਹੜੀ ਗੱਲ ਕਰਨ ਵਾਲੀ ਵੀਰੇ।
ਹਾਂਜੀ ਹਾਂਜੀ, ਤੇ ਹੁਣ ਕਿੰਨਾ ਬਾਈ ਫਿਰ?
ਹਾਂਜੀ ਵੀਰੇ, ਇਹ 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 ਮੰਨ ਲਾ ਪਰਸੋਂ ਸੂਈ ਵੀਰੇ, ਤੇ ਬਾਰਾਂ ਤੇਰਾਂ ਕਿਲੋ ਬੋਲੀ ਤੋਂ ਆਰਾਮ ਨਾਲ ਚੱਲ ਪਈ ਵੀਰੇ ਦੀਆਂ।
ਹਾਂਜੀ, ਅੱਛਾ ਜੀ,
ਨਹੀਂ ਵੀ ਥੋੜੀ ਜਿਹੀ ਪਨੀਰ
ਹਾਂਜੀ ਹਾਂਜੀ।
ਨਹੀਂ ਲੰਘਦਾ ਬਾਈ ਜੀ, ਵੇਖੋ ਸਿੰਘ ਦੀ ਕੁਆਲਿਟੀ।
ਮੰਨ ਲਾ ਜੇ ਬਰੀਡ ਵਾਲੇ ਪਾਸੇ ਜਾਈਏ ਨਾ ਵੀਰੇ, ਉਂਗਲ ਨਹੀਂ ਕਰਨ ਦੀ, ਖਿਲਾਰੀ ਵੀਰ ਖਿਲਾਰੀ ਰੋਕੀ ਵੀਰੇ ਵੀਰੇ।
ਹਾਂਜੀ, ਲਓ ਜੀ, ਖਿਲਾਰ ਦੇ ਝੋਟੀ ਇੱਕ ਜੀ।
ਤੇ ਮੰਨ ਲਾ ਇੱਥੇ ਖਿਲਾਰ ਦੇ ਖਿਲਾਰ ਦੇ ਵੀਰੇ, ਮੰਨ ਲਾ ਜੇ ਜਿਹੜੀ ਵੀ ਇਹਦੀ ਗੱਲ ਕਹਿ ਦਈਏ, ਸਿੰਘ ਚੈਂਪੀਅਨ, ਰੰਗ, ਮੰਨ ਲਾ ਬਰੀਡ ਕੁਆਲਿਟੀ ਦਾ ਮੁੱਲ ਕੋਈ ਨਹੀਂ ਵੀਰੇ ਝੋਟੀ ਦਾ, ਜਿਹੜੀ ਗੱਲ ਕਰਨ ਵਾਲੀ।
ਹਾਂਜੀ ਹਾਂਜੀ, ਲਓ ਜੀ, ਕੁਆਲਿਟੀ ਦਾ ਇੱਧਰ ਵਿਖਾ ਦੇ ਮੇਰਾ ਵੀਰ, ਪੂਛ ਪਾਛ ਜਿੱਦਾਂ ਵੀਰ ਸਾਡਾ ਕਰਦਾ ਹੁੰਦਾ ਨਾ, ਦੇਖੋ ਬਰੀਡ ਆਹ ਦਿਖਾ ਬਰੀਡ, ਉਹ ਦੇਖੋ ਜੀ ਫੇਸ ਕੁਆਲਿਟੀ ਦਿਖਾ ਦੇ ਤੇ ਸਿੰਘ ਜਿਹੜਾ ਰੁਪਈਆ ਵੀ ਨਹੀਂ ਲੰਘਦਾ।
ਹਾਂਜੀ ਹਾਂਜੀ। ਲੈ ਵੀਰੇ ਕੈਮਰੇ ਵੱਲ ਮੂੰਹ ਆਪ ਘੁਮਾਉਣ ਡਈ ਆ ਤੇ ਘੁਮਾਓ ਦਾਦਰੀਆਂ ਆਪ ਘੁਮਾਉਣ ਡਈ ਕੈਮਰੇ ਵੱਲ ਮੂੰਹ।
ਦੇਖੋ ਜੀ, ਬਾਕੀ ਦਿਖਾ ਦੇ ਮੇਰਾ ਵੀਰ, ਅਡਰ ਦੀ ਕੁਆਲਿਟੀ ਦਿਖਾ ਦੇ।
ਹਾਂਜੀ ਹਾਂਜੀ
ਤੇ ਕੱਲ ਪਰਸੋਂ ਦੀ ਸੂਈ ਹੈ ਬਾਈ ਜਾਂਦਾ, ਤੇ ਦੁੱਧ ਇਹ ਵੀ ਸੋਲਾਂ ਸਤਾਰਾਂ ਕਿਲੋ ਐ ਰਮਾਨ ਨਾਲ ਚਵਾ ਜਾਏਗੀ।
ਹਾਂਜੀ। ਚਲੋ ਵੀਰ ਲੈ
ਲੈ ਜਾਓ ਬਾਈ ਜੀ।
ਹਾਂਜੀ ਹਾਂਜੀ, ਲੈ ਜਾਓ ਜੀ।
ਲੈ ਜਾਓ ਲੈ ਜਾਓ ਬਾਈ, ਲੈ ਜਾਓ।
ਤੇ ਬਾਕੀ ਮੁੱਲ ਫਿਰ ਜਗਦੀਪ ਦੱਸ ਜਰਾ।
ਮੁੱਲ ਵੀਰੇ ਇਹ ਝੋਟੀ ਦੀ ਮੰਨ ਲਾ ਕੀਮਤ ਵਾਲੇ ਪਾਸੇ ਤੁਰੀਏ ਤੇ ਮੁੱਲ ਮੰਨ ਲਾ ਜਿੰਨਾ ਵੀ ਕਰੀਏ ਓਨਾ ਹੀ ਥੋੜਾ।
ਹਾਂਜੀ,
ਇਹ ਮਤਲਬ ਦੋ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰੇ, ਦੋ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਦੋ ਲੱਖ ਚਾਲੀ ਹਜ਼ਾਰ ਰੁਪਈਆ। ਦੇਣੀ ਕਿੰਨੇ ਦੀ ਆ?
ਜੈ ਜੀ ਆਪਾਂ ਦੱਸਿਆ ਜ਼ਿਆਦਾ ਨਹੀਂ ਵੀਰੇ ਰੇਟ ਪਾਇਆ।
ਛੱਡ ਦੇ ਇਹਦਾ ਵੀ ਪੰਜ, ਛੱਡ ਦਈਏ ਪੰਜ।
ਹਾਂਜੀ ਦੇ ਦਾਂਗੇ ਦੋ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਲਓ ਜੀ, ਰਾਜੂ ਨੇ ਕਹਤਾ ਦੋ ਲੱਖ ਪੈਂਤੀ ਹਜ਼ਾਰ। ਲਓ ਜੀ, ਟੌਪ ਕਲਾਸ ਦੋ ਲੱਖ ਪੈਂਤੀ ਹਜ਼ਾਰ ਦੀ ਪਲੂਣ ਕੱਟੀ ਆ ਗਈ। ਅੱਜ ਅੱਜ ਬਾਈ ਨੇ ਫਿਰ ਪਲੂਣ ਹੀ ਲਿਆਂਦੀਆਂ ਨੇ, ਹੈ ਦੋਂਦੀਆਂ ਚੌਕੀਆਂ ਹੀ ਆ ਗਈਆਂ।
ਜਿਆਦੀਆਂ ਭਾਈ ਪਹਿਲਣਾ ਕੱਟੀਆਂ ਆਉਂਦੀਆਂ ਜਿਹੜੀ ਗੱਲ ਕਰਨ ਵਾਲੀ ਦੀਆਂ।
ਤੇ ਬਾਕੀ ਹੈ ਬਿਲਕੁਲ ਹੈ ਓਕੇ ਰਿਪੋਰਟ ਜਿਹਨੂੰ ਕਹਿੰਦੇ,
ਮੈਂ ਨਾ ਚੈਂਪੀਅਨ ਝੋਟੀ ਆ ਵੀਰੇ, ਜਿੰਨੀ ਵੀ ਕਹਦੇ ਜਿਹੜੀ ਗੱਲ ਕਰਨ ਵਾਲੀ।
ਸਹੀ ਗੱਲ ਹੈ। ਬਾਕੀ ਲੇਵਾ ਜਿਹੜੇ ਪਹਿਲੋਂ ਇੱਕ ਦੋ ਦਿਖਾ ਲਈਆਂ, ਲੇਵਾ ਬਹੁਤ ਮਤਲਬ ਤੁਰਨਾ ਵੀ ਔਖਾ ਉਹਨਾਂ ਕੋ ਝੋਟੀਆਂ ਕੋ।
ਹਾਂਜੀ ਹਾਂਜੀ।
ਅੱਗੇ ਆ ਗਈ ਬਾਈ ਜੀ,
ਇਹ ਵੀਰੇ ਆਪਣੇ ਉਹ ਬਾਹਰ ਵਾਲਾ ਵੀਰ ਜਿਹੜਾ
ਇਹ ਪੰਜ ਨੰਬਰ ਤੇ ਆ ਗਈ ਬਾਈ,
ਆ ਪੰਜ ਨੰਬਰ ਇਟਲੀ ਵਾਲੇ ਵੀਰ ਨੇ ਉਹਨੇ ਲੈ ਲਈ, ਸੌਦਾ ਹੋ ਗਿਆ ਫਿਰ ਸੌਦਾ ਲੈ ਲਈ ਬਾਹਰ ਵਾਲੇ।
ਸੌਦਾ ਹੋ ਗਿਆ ਇਹਦਾ। ਲਓ ਜੀ, ਬਾਈ ਸਾਡੇ ਨੇ ਲੱਲੀ ਝੋਟੀ।
ਹਾਂਜੀ ਹਾਂਜੀ।
ਚਲੋ ਜੀ, ਇੱਕ ਵਾਰੀ ਖੋਲ ਕੇ ਤੋਰ ਦੇ।
ਇਹ
ਚਲੋ ਮੁੱਲ ਮਾਲ ਦੇ ਜੋ ਸੌਦਾ ਹੋ ਗਿਆ ਠੀਕ ਹੈ, ਫਾਈਨਲ, ਇੱਕ ਵਾਰੀ ਖੋਲ ਕੇ ਤੋਰ ਦੇ।
ਹਾਂਜੀ ਹਾਂਜੀ
ਇਹ ਇਟਲੀ ਵਾਲੇ ਵੀਰ ਨੇ ਲਈ ਆਪਣੇ ਕੋਲ ਝੋਟੀ, ਤੇ ਬਾਕੀ ਜਿਹੜਾ ਝੋਟੀ ਵੀ ਟੌਪ ਕਲਾਸ ਆ।
ਹਾਂਜੀ ਹਾਂਜੀ। ਉਹਨਾਂ ਦੇ ਫਾਦਰ ਸਾਹਿਬ ਆਏ, ਉਹਨਾਂ ਨੇ ਵੀ ਉਹਨੇ ਮਤਲਬ ਸੌਦਾ ਡੰਨਾ ਕਰਕੇ ਗਏ ਦੀਆਂ।
ਅੱਛਾ, ਅੰਕਲ ਜੀ ਨਹੀਂ ਆਏ ਸੀ ਤੇ ਉਹਨਾਂ ਨੇ ਬਿਲਕੁਲ ਆਰਡਰ ਆਰਡਰ ਦੀ ਬਿਲਕੁਲ ਫਿਟਿੰਗ ਵਾਲੀ ਆ ਜੀ।
ਹਾਂਜੀ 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 ਹਾਂਜੀ
ਤੇ ਬਾਕੀ ਥਾਂ ਥੂੰ ਦੀ ਕੁਆਲਿਟੀ ਬਿਲਕੁਲ ਐ ਓਕੇ ਰਿਪੋਰਟ ਆ, ਬਿਲਕੁਲ ਜੈਡ ਬਲੈਕ ਝੋਟੀ, ਟੌਪ ਕਲਾਸ।
ਹਾਂਜੀ ਹਾਂਜੀ।
ਤੇ ਜਗਦੀਪ ਫਿਰ ਅੱਗੇ ਆ ਗਈ ਫਿਰ।
ਅੱਗੇ ਬਈ ਜਿਹੜੀ ਝੋਟੀ ਆ ਗਈ ਨਾ ਪ੍ਰਮਾਤਮਾ ਦੀ ਘੜੀ ਨੂੰ ਵੀਰੇ, ਮੰਨ ਲਾ ਵੀ ਮੰਨ ਲਾ ਵੀ ਮੂੰਹ ਝੂਠ ਬੋਲਣ ਜਿੰਨਾ ਹੀ ਜਿੰਨਾ ਕਹਿ ਦੋ ਦੁੱਧ ਇਹਨੂੰ ਅੱਜ ਅੱਠਵਾਂ ਦਿਨ ਸੂਈ ਦਾ ਹੋਊਗਾ ਵੀਰੇ।
ਹਾਂਜੀ, ਲਓ ਜੀ, ਅੱਠਵਾਂ ਦਿਨ ਸੂਈ ਦਾ,
ਅੱਠਵਾਂ ਦਿਨ ਸੂਈ ਦਾ ਤੇ ਅਠਾਰਾਂ ਕਿਲੋ ਦੁੱਧ ਕੰਡਾ ਲਵਾ ਦੂਗੀ, ਕੰਡੇ ਤੇ ਚਾੜ ਕੇ ਅਠਾਰਾਂ ਕਿਲੋ ਕੰਡਾ ਲਵਾ ਦੂਗੀ ਝੋਟੀ। ਮੈਂ ਇਹ ਕਹਿੰਦੀ ਮੈਂ ਵੀਹਾਂ ਤੋਂ ਵੀ ਪਾਰ ਜਾਊਂਗੀ ਦੀਆਂ।
ਅਠਾਰਾਂ ਕਿਲੋ ਬਿਲਕੁਲ ਨੈਟ ਤਿਆਰ ਆ।
ਮੈਂ ਨਾ ਬਾਈ ਕੰਡੇ ਤੇ ਚਾੜ ਕੇ ਤੂੰ ਤਸੱਲੀ ਇੱਥੇ ਕਰਕੇ ਮੈਂ ਨਾ ਬਾਈ ਇਹ ਇਹ ਚੁੰਦਾ, ਮੇਰੀ ਗੱਲ ਸੁਣ ਲਓ, ਕੰਡਾ ਇਹ ਦੋ ਟਾਈਮ ਇਹਦੇ ਲਾਗੇ ਖਲੋ ਕੇ ਕੰਡਾ ਲਵਾਇਆ ਝੋਟੀ ਦੇ, ਜਿਹੜੀ ਗੱਲ ਕਰਨ ਵਾਲੀ ਇਹਦੀ।
ਬਾਕੀ ਠੀਕ ਹੈ ਨਾ, ਅਠਾਰਾਂ ਕਿਲੋ ਬਿਲਕੁਲ ਤਿਆਰ ਆ। ਹਾਂਜੀ, ਲਓ ਜੀ, ਇਹ ਬੱਗੀ ਵੀ ਰਾੜਾ ਚੁੰਦਾ ਵਾ ਤੇ ਬੱਗੀ ਤੇਰੀ ਗਰੰਟੀ ਤੇ ਜਾਣੀ ਜਿਹੜੇ ਵੀਰ ਖਾਣੇ ਆ।
ਹਾਂਜੀ ਹਾਂਜੀ ਹਾਂਜੀ।
ਦੋ ਟਾਈਮ ਜਿਹੜਾ ਮਰਜ਼ੀ ਕੰਡਾ ਲਵਾ ਸਕਦਾ।
ਦੋ ਸਾਡੇ ਘਰ ਅਠਾਰਾਂ ਕਿਲੋ ਨੂੰ ਕੰਡਾ ਲਵਾ ਲੇ ਭਾਈ, ਜਿਹੜੀ ਗੱਲ ਬੋਲੇ ਭਾਈ ਜਿਹੜੀ ਗੱਲ ਕਰਨੀ।
ਬਿਲਕੁਲ ਅਠਾਰਾਂ ਕਿਲੋ। ਲਓ ਜੀ, ਅਠਾਰਾਂ ਕਿਲੋ। ਬਾਕੀ ਆਰਡਰ ਦੀ ਕੁਆਲਿਟੀ ਦਿਖਾ ਦੇ ਮੇਰਾ ਵੀਰ।
ਪਰ ਇਹ ਤਾਂ ਕਹਿੰਦੀ ਮੈਂ ਵੀਹਾਂ ਤੋਂ ਵੀ ਕਦੇ ਸਾਰੀਆਂ ਨੂੰ ਗਾੜੀ ਜਾਊਂਗੀ, ਜਿਹੜੀ ਗੱਲ ਕਰਨ ਵਾਲੀ।
ਲਓ ਜੀ, ਬਾਕੀ ਬਰੀਡ ਦੇਖੋ, ਬਿਲਕੁਲ ਜੈਡ ਬਲੈਕ ਆ ਗਈ ਆ।
ਹਾਂਜੀ। ਮੈਂ ਨਾ ਸਿਰ ਤੋਂ ਰੱਖ ਕੇ ਪੈਰਾਂ ਤੱਕ ਨਾ ਵੀਰੇ, ਐ ਉਹ ਸਾਰੇ ਪ੍ਰਮਾਤਮਾ ਦੀ ਘੜੀ ਜਿਹੜੀ ਨੂੰ ਹੱਥ ਪਾਓਗੇ ਉਹ ਅੱਗੇ ਤੋਂ ਗਾਂਹ ਗਾਂਹ ਤੋਂ ਗਾਂਹ ਹੋਊਗਾ ਬਾਈ ਜਿਹੜੀ ਗੱਲ।
ਹਾਂਜੀ ਹਾਂਜੀ, ਅੱਗੇ ਤੋਂ ਅੱਗੇ ਮਤਲਬ ਵੀਹ ਤੋਂ ਮਤਲਬ ਗੱਲ ਕਰ ਵੀ ਪਲੱਸ ਵਾਲੀਆਂ ਝੋਟੀਆਂ, ਜਿਹਨੂੰ ਪਲੱਸ ਵਾਲੀਆਂ ਕਹਿ ਦਿੰਦੇ ਨੇ।
ਹਾਂਜੀ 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 ਹਾਂਜੀ।
ਬਾਕੀ ਦੇਖੋ ਜੀ, ਆਰਡਰ ਆਰਡਰ ਦੀ ਕੁਆਲਿਟੀ ਦਿਖਾ ਦੇ। ਥਣ ਬਿਲਕੁਲ ਐ ਨੋਕ ਵਾਲਾ ਥਣ ਆ ਗਿਆ, ਜਿਹਨੂੰ ਨੋਕ ਵਾਲਾ ਕਹਿੰਦੇ ਆ। ਤੇ ਬਾਕੀ ਜਿਹੜੀ ਪਿੱਠ ਪੁੜੇ ਦੀ ਬਹੁਤ ਚੰਗੀ ਝੋਟੀ ਆ। ਤੇ ਬਾਕੀ ਅੱਜ ਬਾਈਆਂ ਦਾ ਅਠਾਰਾਂ ਕਿਲੋ ਨੈਟ ਤਿਆਰ ਆ, ਅਠਾਰਾਂ ਕਿਲੋ ਨੈਟ ਤਿਆਰ ਆ।
ਹਾਂ ਕਾਲੀ ਉੱਥੋਂ ਅੰਦਰੋਂ ਘੁਮਾ ਪਈ।
ਤੇ ਗਾੜ ਦੀ ਬਿਲਕੁਲ ਐ ਓਕੇ ਰਿਪੋਰਟ ਜਿਹਨੂੰ ਕਹਿੰਦੇ ਨੇ, ਗਾੜ ਪਛਾੜ ਦੀ।
ਮੈਂ ਨਾ ਮੀਟਰ ਮੀਟਰ ਤੇ ਉਹਨੂੰ ਤੇ ਡੇਢ ਡੇਢ ਮੀਟਰ ਤੇ ਉਹਨੂੰ ਥਣ ਲੱਗਾ ਭਾਈ, ਪਹਿਲਾਂ ਤੇ ਨਾੜਾਂ ਨਾਲ ਚੱਡਾ ਭਰਿਆ ਪਿਆ ਕੱਟੀ ਦਾ, ਜਿਹੜੀ ਗੱਲ ਕਰਨ ਵਾਲੀ ਸੀ।
ਲਓ ਜੀ, ਵੇਖੋ ਜੀ, ਨਾੜਾ ਜਿਹੜਾ ਬਰੀਡ ਦਿਖਾ ਦੇ, ਅੱਗੋਂ ਮੂੰਹ ਦੀ ਬਰੀਡ ਦਿਖਾ ਦੇ ਮੇਰਾ ਵੀਰ।
ਇਹਦਾ ਮੁੱਲ ਨਹੀਂ ਕੋਈ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ, ਝੋਟੀ ਦਾ ਜੇ ਵੀਹ ਕਿਲੋ ਵਾਲੀ ਜੇ ਵੀਹ ਸਿਰਾਂ ਝੋਟੀ ਹੈ, ਮੁੱਲ ਕੋਈ ਨਹੀਂ।
ਮੈਂ ਨਾ ਭਾਈ ਮੇਰੇ ਨਾਲ ਉਹ ਚਲ ਗਿਆ ਜੱਗਾ ਵੀ ਜਲੂਰ ਵਾਲਾ ਝੋਟੀ ਦੇ ਉੱਤੇ।
ਹਾਂਜੀ,
ਮੈਂ ਮੈਂ ਇੱਕ ਕੀਮਤ ਰਹਿਣ ਨਹੀਂ ਕਿਸੇ ਘਰ ਉਹਦੇ ਘਰ ਦੇਣੀ, ਜਿਹੜੀ ਗੱਲ ਕਰਨ ਵਾਲੀ ਹੈ। ਜਦੋਂ ਝੋਟੀ ਵੇਖ ਲਈ ਭਾਈ ਜਾ ਕੇ ਦੇ ਦੀਆਂ, ਮਤਲਬ ਮਤਲਬ ਝੋਟੀ ਦੇ ਇੰਨਾ ਵੀ ਮਤਲਬ ਕੱਚ ਕੱਚ ਪਲ ਭਰਿਆ ਬਾਹਲਾ ਜ਼ਿਆਦਾ ਭਾਈ, ਜਿਹੜੀ ਗੱਲ ਕਰਨੀ।
ਬਾਕੀ ਸਹੀ ਗੱਲ ਹੈ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਫਿਰ ਮੁੱਲ ਦੱਸ ਦੇ ਜੀ ਮੇਰਾ।
ਮੁੱਲ ਤੇ ਵੀਰੇ ਕੱਟੀ ਇਹ ਵੀ ਤਿੰਨ ਲੱਖ ਦੀ, ਆਪਾਂ ਢਾਈ ਦੀ ਦੇ ਦਾਂਗੇ, ਜਿਹੜੀ ਗੱਲ ਕਰਨ ਵਾਲੀ ਹੈ।
ਢਾਈ ਲੱਖ ਦੀ।
ਢਾਈ ਲੱਖ ਦੀ ਦੇ ਦਾਂਗੇ ਵੀਰੇ ਦੇ।
ਇਹਦਾ ਵੀ ਕਰਦੇ ਛੋਟ ਛੱਪਾ ਫਿਰ, ਮਾਨ ਕਰਦੇ ਫੁੱਲ ਹੀ।
ਕਰ ਲਓ ਦੋ ਤਿੰਨ ਹਜ਼ਾਰ ਦਾ ਵੀਰ ਜੀ, ਜਿਹੜੀ ਗੱਲ ਦੇ ਦਾਂਗੇ।
ਪੰਜ ਦਾ ਇਹਦਾ ਵੀ ਕਰਦੇ ਮਾਨ।
ਦੋ ਲੱਖ ਵੀਰੇ ਪੰਤਾਲੀ ਹਜ਼ਾਰ ਦੀ ਕਹਿ ਤਾਂ ਦੇ ਦਾਂਗੇ ਵੀਰੇ ਦੇ।
ਦੋ ਦੋ ਲੱਖ ਪੰਤਾਲੀ ਦੀ।
ਦੋ ਲੱਖ ਪੰਤਾਲੀ ਹਜ਼ਾਰ।
ਦੇ ਤਾਂ ਕਹਿ ਤਾ ਵੀਰੇ ਦੇ।
ਲਓ ਜੀ, ਦੋ ਲੱਖ ਵੀਹ ਕਿਲੋ ਵਾਲੀ।
ਹਾਂ ਹਾਂਜੀ ਹਾਂਜੀ ਵੀਰੇ।
ਜੇ ਰਾਜੂ ਨੇ ਕਹਿਤਾ ਤੇ ਜਾਣ ਦੋ, ਤੇ ਬਾਕੀ ਬੱਗੀ ਦੁੱਧ ਜੋ ਤੂੰ ਕਹਿਤਾ, ਦੁੱਧ ਮੇਰਾ ਵੀਰ ਅਠਾਰਾਂ ਕਿਲੋ ਪੱਕਾ।
ਹਾਂਜੀ।
ਕੰਡੇ ਵਾਲਾ। ਕੰਡੇ ਵਾਲਾ ਵੀਰ ਜੀ ਪੂਰਾ ਦੁੱਧ।
ਲਓ ਜੀ, ਨਾਲਾਂ ਦਿਖਾ ਦੇ ਅਡਰ ਤੇ ਮੇਰਾ ਵੀਰ, ਵੇਖ ਲਾ ਨਾਲਾਂ ਨੂੜਾ।
ਆਹ ਦੂਜਾ ਸੂਆ ਝੋਟੀ ਵੀਰੇ ਦੀਆਂ।
ਲਓ ਜੀ, ਅੱਗੇ ਆ ਗਈ।
ਇਹ ਸੱਤ ਨੰਬਰ ਤੇ ਆ ਗਈ ਬਾਈ।
ਅੱਗੇ ਆ ਅੱਗੇ ਸੱਤ ਨੰਬਰ ਤੇ ਦੂਜਾ ਸੂਆ ਝੋਟੀ ਹੈ ਵੀਰੇ, ਤੇ ਦੰਦੋਂ ਮੂੰਹ ਪੁੱਟ ਕੇ ਵੇਖੋ ਵੀਰੇ, ਚਾਰ ਦੰਦ ਹੋ ਗਈ ਇਹ ਵੀ ਦੀਆਂ।
ਲਓ ਚਾਰ ਦੰਦ।
ਦੰਦਾਂ ਦੇ ਵਿੱਚ ਲਈਆਂ ਜਿੰਨੀਆਂ ਵੀ ਲਈਆਂ ਵੀਰੇ, ਜਿਹੜੀ ਗੱਲ ਕਰਨ ਵਾਲੀ।
ਲਓ ਜੀ, ਚਾਰ ਦੰਦ ਆ ਗਈ ਜੀ।
ਹਾਂਜੀ ਹਾਂਜੀ।
ਤੇ ਬਾਕੀ ਅਡਰ ਦੀ ਕੁਆਲਿਟੀ ਦਿਖਾ ਦੇ ਮੇਰਾ ਵੀਰ, ਜਿੱਡੀ ਝੋਟੀ ਤੇ ਓਡਾ ਹੀ ਅਡਰ ਆ ਥੱਲੇ ਦਿਖਾ ਦੇ ਮੇਰਾ ਵੀਰ।
ਹਾਂਜੀ ਹਾਂਜੀ।
ਬਾਕੀ ਥਣ ਜਿਹੜਾ ਨੋਕ ਵਾਲਾ ਲੱਗਾ ਤੇ ਚਵਾ ਕਿਦਾਂ ਦਿਖਦੀ।
ਹਾਂਜੀ ਹਾਂਜੀ ਵੀਰੇ। ਚਵਾ ਦੇ ਵੀਰੇ ਜਦੋਂ ਨਲਕਾ ਚੱਲਦਾ ਏਦਾਂ ਨਲਕੇ ਏਦਾਂ ਚੱਲਦੀ ਵੀਰੇ।
ਲਓ ਜੀ, ਪੂਛ ਦਿਖਾ ਲਿਆ ਕਰੀਏ, ਲੈ ਦਿਖਾ ਦੇ ਉਹ ਦੰਦ ਪੁੱਟ ਕੇ ਰਾਜਿਆ, ਘੁਮਾ ਕੇ ਦਿਖਾ ਦੇ ਜਰਾ ਕਾਲੀ ਨੂੰ ਕਹਿ ਦੰਦ ਪੁੱਟ ਵੇਖੀ ਧਿਆਨ ਨਾਲ ਮੇਰਾ ਵੀਰ, ਹੌਸਲੇ ਨਾਲ, ਕਾਹਲਾ ਨਾ ਪਿਆ ਕਰ।
ਆ ਆ ਦੰਦ ਪੁੱਟ ਕੇ ਦਿਖਾਈ ਕੱਟੀ ਦੇ ਵੀਰੇ ਦੀਆਂ। ਦੱਸਦੇ ਆ। ਹਾਂਜੀ ਹਾਂਜੀ। ਫੜੀ ਕਲੀ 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 ਤੋਂ ਫੜੀ ਦੰਦਾ
ਨਹੀਂ ਨਹੀਂ, ਉਹ ਮੈਟ ਤੋਂ ਇੱਧਰ ਆ।
ਬੱਗੇ ਆਪ ਫੜ ਲਾ ਮੇਰਾ ਵੀਰ ਨਾਲ।
ਦੱਸਦੇ
ਨਹੀਂ ਨਹੀਂ, ਮੈਟ ਤੋਂ ਇੱਧਰ ਆ।
ਲਓ ਜੀ, ਇੱਧਰ ਦਿਖਾ ਦੇ ਮੇਰਾ ਵੀਰ ਹੈਪੀ ਵੀਰ।
ਆ। ਨਾ ਸਦਾ ਨਹੀਂ ਫੜੀ ਦੰਦਾ ਤੈਨੂੰ ਕਈ ਵਾਰੀ ਟੱਕਰੇ।
ਥੱਲੇ ਫੋਨ ਖੋਲਾ। ਆਇਓ ਬਾਈ।
ਪਿਓਰ ਚੌਕੀ ਹੋ ਗਈ ਵੀਰੇ, ਜੇ ਚੌਕੀ ਕਿਹਾ ਤੇ ਚੌਕੀ ਨਿਕਲੂ ਵੀਰੇ।
ਲਓ ਜੀ,
ਚੱਲ ਛੱਡ ਦੋ ਛੱਡ ਦੋ।
ਚਾਰ ਦੰਦ, ਛੱਡ ਦੇ ਮੇਰਾ ਵੀਰ, ਛੱਡ ਦੇ, ਛੱਡ ਦੇ।
ਲਓ ਬਾਈ ਜੀ।
ਲਓ ਜੀ,
ਆ ਜੇ ਚੌਕੀ ਕਿਹਾ ਚੌਕੀ ਨਿਕਲੂ ਵੀਰੇ ਜੀ।
ਚਾਰ ਦੰਦ ਝੋਟੀ ਟੌਪ ਕਲਾਸ, ਤੋਰ ਤੇ ਫਿਰ ਲੰਬੀ ਜੀ ਕਰਕੇ ਕਰੀ। ਲੈ ਵੀ ਸਿੰਗ ਦੀ ਕੁਆਲਿਟੀ ਦੇਖ ਲੈ ਮੇਰਾ ਵੀਰ, ਕਾਲੀ ਤੁਰਦੀ ਆ ਵੇਰ ਵੇਰ ਕੇ ਤੇਰੇ ਪਿੱਛੇ।
ਹਾਂਜੀ ਹਾਂਜੀ ਭਾਈ।
ਲਓ ਜੀ, ਟੌਪ ਕਲਾਸ ਆ ਗਈ। ਕੁਮਾਰੇ ਪਿੱਠ ਪਿੱਠ ਕੁੜੇ ਦੇ ਬਹੁਤ ਓਕੇ, ਤੇ ਬਾਕੀ ਇੱਕ ਹੱਡੀ ਵਾਲੀ ਆ ਗਈ।
ਮੈਂ ਨਾ ਪਿਓਰ ਇੱਕ ਅੱਡੀ ਅੱਡੀ ਇੰਨੀ ਕੱਚ ਪੁਣਾ ਚੋ ਕੱਟੀ ਦੇ ਵਿੱਚ ਕੋਈ ਬਾਹਲਾ ਜ਼ਿਆਦਾ ਵੀਰੇ, ਜਿਹੜੀ ਗੱਲ ਕਰਨ ਵਾਲੀ ਤੁਸੀਂ ਦੱਸਦੇ ਆ।
ਲੋ ਸਾਡੇ ਜੀ, ਇੱਕ ਹੱਡੀ ਵਾਲੀ ਬਰੀਡ ਦੇਖੋ ਜੀ, ਇੱਕ ਇੱਕ ਹੱਡੀ ਨੂੰ ਕਹਿੰਦੇ ਨੇ, ਬਾਕੀ ਦੁੱਧ ਵਾਲੀ ਮਸ਼ੀਨ ਜਿਹਨੂੰ ਕਹਿੰਦੇ ਨੇ, ਬਾਕੀ ਜਿਹਦੀ ਵੀ ਹੈ ਦੁੱਧ ਵਾਲੀ ਆ।
ਬਰੀਡਰ ਕੱਟੀ ਆ ਵੀਰੇ, ਬਰੀਡਰ ਕੱਟੀ ਦੀ। ਹਾਂਜੀ ਹਾਂਜੀ ਵੀਰੇ।
ਤੇ ਬਾਕੀ ਕਿੰਨਾ ਕੁ ਚਵਾ ਜਾਏਗੀ ਦੁੱਧ ਫਿਰ ਇਹ?
ਦੁੱਧ ਵੀਰੇ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੇਈ ਜਾਊਗੀ ਜੀ, ਜਿਹੜੀ ਗੱਲ ਕਰ।
ਪੰਦਰਾਂ ਸੋਲਾਂ ਕਿਲੋ ਦੁੱਧ ਚਵਾ ਜਾਏਗੀ।
ਹਾਂਜੀ
ਤੇ ਬਾਕੀ ਮੁੱਲ ਦੱਸ ਦੇ ਮੇਰਾ ਜੀ।
ਹਾਂਜੀ। ਮੁੱਲ ਵੀਰੇ ਇੱਕ ਲੱਖ ਮਤਲਬ ਪਝੱਤਰ ਕਰਦੇ ਆ, ਇੱਕ ਸੱਤਰ ਦੀ ਦੇ ਦਾਂਗੇ,
ਲਓ ਜੀ, ਇੱਕ ਪਝੱਤਰ ਇਹ ਵੀ ਪੰਜ ਛੋੜ ਸੱਤਰ ਦੀ ਦੇ ਦਾਂਗੇ ਬਾਈਆਂ ਦਾ।
ਸੱਤਰ ਦੀ ਦੇ ਦਾਂਗੇ, ਵੱਡੀ ਝੋਟੀ ਫੁੱਲ ਸਾਈਜ਼ ਵੀਰੇ।
ਲਓ ਜੀ, ਫੁੱਲ ਸਾਈਜ਼ ਇੱਕ ਹੱਡੀ ਵਾਲੀ, ਬਰੀਡ ਬਰੂਡ ਬਿਲਕੁਲ ਓਕੇ ਰਿਪੋਰਟ ਜਿਹਨੂੰ ਕਹਿੰਦੇ ਨੇ।
ਹਾਂਜੀ
ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ, ਤੇ ਬਾਕੀ ਸੋਹਣ ਪੁਣਾ ਬਹੁਤ ਚੰਗਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਲਓ ਜੀ, ਇੱਕ ਲੱਖ ਪਝੱਤਰ ਹਜ਼ਾਰ ਤੇ ਪੰਜ ਛੋੜ ਕਰਕੇ ਤੇ ਇੱਕ ਸੱਤਰ ਦੀ।
ਹਾਂਜੀ, ਸੱਤਰ ਦੀ ਦੇ ਦਾਂਗੇ ਵੀਰੇ ਜੀ।
ਲਓ ਜੀ, ਇੱਕ ਸੱਤਰ ਦੀ ਆ ਗਈ ਝੋਟੀ ਜੀ, ਟੌਪ ਕਲਾਸ।
ਹਾਂ ਹਾਂ ਹਾਂਜੀ। ਬਾਕੀ ਕੈਮਰਾ ਇੱਕ ਵਾਰੀ ਇੱਥੋਂ ਰੱਖ ਕੇ ਨਾ ਵੀਰੇ, ਸਾਰੀਆਂ ਮਈਆਂ ਘੁਮਾ ਦਿਓ ਵੀਰੇ, ਦਿਖਾ ਦਿਓ ਵੀਰੇ।
ਲੈ ਇੱਕ ਵਾਰੀ ਹੈਪੀ ਵੀਰ ਦਿਖਾ ਦੇ ਮੇਰਾ ਵੀਰ, ਇੱਕ ਵਾਰੀ ਲੈਣ ਚ ਬੱਜੀਆਂ ਝੋਟੀਆਂ ਦਿਖਾ ਦੇ।
ਹਾਂਜੀ, ਪਰਲੇ ਪਾਸੇ ਹੋ।
ਤੇ ਬਾਕੀ ਜਿਹੜੀ ਗੱਲ ਆ, ਝੋਟੀਆਂ ਜਿਹੜੀਆਂ ਟੌਪ ਕਲਾਸ ਜਿਹਨੂੰ ਕਹਿੰਦੇ ਨੇ, ਟੌਪਰ ਤੋਂ ਟੌਪਰ ਕੱਟੀ ਅੱਜ। ਤੇ ਮੇਰਾ ਵੀਰ ਜਿਹਨੇ ਵੀਡੀਓ ਦੇਖਣੀ ਆ ਤੇ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਜਰੂਰ ਦੇਖੋ, ਸਾਰੇ ਭਾਅ ਹੈਗੇ।
ਪਰਮਾਤਮਾ ਦੀ ਘੜੀ ਨੂੰ ਵੀਰੇ, ਚਲੋ ਵੀਰ ਭਰਾ ਨੇ ਜਿਹਨੇ ਲੈਣੀ ਆ ਉਹ ਵੀ ਠੀਕ ਆ, ਉਹਦਾ ਵੀਡੀਓ ਜਿੰਨੇ ਵੀ ਮੰਨ ਲਾ ਵੀਡੀਓ ਚਾਲੂ ਕਰਤੀ ਵੀਰੇ ਵਧੀਆ, ਸਿਰ ਤੋਂ ਲੈ ਕੇ ਸਾਰੇ ਐਂਡ ਤੱਕ ਵੀਡੀਓ ਜ਼ਰੂਰ ਵੀਰ ਭਰਾ ਵੇਖੇ ਤੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ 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 ਹਾਂਜੀ
ਤੇ ਬਾਕੀ ਪ੍ਰਮਾਤਮਾ ਦੀ ਘੜੀ ਨੂੰ ਵੀਰੇ, ਜਿੰਨੇ ਵੀ ਆਪਾਂ ਮਿਹਨਤ ਕਰਦੇ ਆ ਤੇ ਇਹੋ ਹੀ ਹੁੰਦਾ ਵੀਰੇ, ਵੀਹ ਵੀਹ ਮਹੀਨੇ ਦਾ ਲੋਡ ਆਇਆ ਵੀਰੇ ਆਪਣੇ ਕੋਲ।
ਹਾਂਜੀ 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 ਬਾਈ ਜੀ।
ਤੇ ਬਾਕੀ ਪ੍ਰਮਾਤਮਾ ਜੀ ਤੁਸੀਂ ਥੋੜਾ ਲੇਟ ਹੋ ਗਏ, ਬਾਕੀ ਸਾਰਾ ਮਾਲ ਆਪਣੇ ਕੋਲ ਵੇਚ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਚਲੋ ਇਹੋ ਹੀ ਹੁੰਦਾ ਵੀ ਜਿੰਨੀਆਂ ਵੀ ਲੈ ਕੇ ਆਈਏ ਟੌਪ ਕਲਾਸ ਹੀ ਲੈ ਕੇ ਆਈਏ ਵੀਰ, ਜਿਹੜੀ ਆ ਗੱਲ ਕਰਨ ਵਾਲੀ ਹੈ।
ਸਹੀ ਗੱਲ, ਸਹੀ ਗੱਲ ਹੈ ਬਾਈ ਜੀ।
ਬਾਕੀ ਪ੍ਰਮਾਤਮਾ ਸਵੇਰ ਦੀ ਘੜੀ ਦੇ ਵਿੱਚ ਸਵੇਰੇ ਸਵੇਰੇ ਪੰਜ ਵਜੇ ਦਾ ਮਤਲਬ ਗਾਹਕ ਚਾਲੂ ਆ ਤੇ ਹੁਣ ਤੱਕ ਬਾਕੀ ਮਾਲ ਵੀਰ ਵਿੱਚ ਆ।
ਹਾਂਜੀ।
ਇਹ ਮਈਆਂ ਸਾਡੇ ਕੋਲ ਬਚੀਆਂ ਵਾ ਮਤਲਬ ਸੇਲ ਵਾਲੀਆਂ ਜਿਹੜੀਆਂ ਨੇ।
ਤੇ ਬਾਕੀ ਇਹ ਹੈ ਵੀ ਬਾਕੀ ਜਿਹੜੀਆਂ ਆਪਣੇ ਕੋਲ ਬਿਲਕੁਲ ਜਿਹੜੀਆਂ ਝੋਟੀਆਂ ਦਿਖਾਈਆਂ ਨੇ ਤੇ ਟੌਪ ਕਲਾਸ ਜਿਹਨੂੰ ਕਹਿੰਦੇ ਨੇ।
ਹਾਂਜੀ ਜੀ ਵੀਰ, ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਤੇ ਬਾਕੀ ਚਲੋ ਸਾਡੇ ਵੀਰ ਭਰਾ ਜਿਹੜੇ ਆਏ ਨੇ, ਬਾਕੀ ਲਾਭ ਵੀਰ ਛੋਟਾ ਸਾਡਾ।
ਹਾਂ, ਬਸ ਇਹ ਵੀ ਤਿਆਰੀ ਜੇ ਵਪਾਰ ਦੀ ਜੇ ਵੀਰ ਜੀ,
ਕਰੋ ਭਾਜੀ।
ਹਾਂਜੀ,
ਬਸ ਇਹ ਵੀ ਤਿਆਰੀ ਜੇ ਹੁਣ ਵਪਾਰ ਦੀ ਜੇ ਦੁਨੀਆ।
ਮੈਂ ਫੁੱਲ ਤਿਆਰੀ ਆ।
ਮੈਂ ਤਾਂ ਪੂਰੀ ਮਤਲਬ ਕਸਰ ਕਸ ਰਹੀ ਤਿਆਰੀ ਇਹਨਾਂ ਨੇ ਬਾਈ, ਜਿਹੜੀ ਗੱਲ ਕਰਨ ਵਾਲੀ ਦੀ।
ਇਹ ਸ਼ਾਰਟ ਸ਼ਾਟ ਡਿਆ ਪਿਆ ਬਾਈ ਪਾਉਣਾ ਤਾਂ ਹੈ।
ਮੈਂ ਡਹਿ ਪਿਆ, ਕਹਿੰਦਾ ਹੁਣ ਵੱਡੀ ਤੋਂ ਵੱਡੀ ਮੈਂ ਲੈਣੀ, ਤੇ ਬਸ ਇਹ ਗੱਲ ਕਹਿੰਦਾ, ਕਹਿੰਦਾ ਵੀ ਛੋਟੀ ਮੈਂ ਨਹੀਂ ਲੈਣੀ ਤੇ ਜਿਹੜੀ ਗੱਲ ਕਹਿੰਦੇ, ਕਹਿੰਦਾ ਲਿਆਉਣੀ ਤੇ ਮੈਂ
ਲਓ ਜੀ, ਟੌਪ ਕਲਾਸ। ਨਹੀਂ, ਮੰਨਣ ਵਾਲੀ ਗੱਲ ਹੈ, ਮੰਨਣ।
ਆਲੇ ਆ ਗੱਲ।
ਮੈਂ ਮੈਂ ਵੀਹ ਕਿਲੋ ਵਾਲੀ ਲੈਣੀ, ਜਿਹੜੀ ਗੱਲ ਕਰਨ ਵਾਲੀ ਹੈ। ਹਾਂ, ਬਾਕੀ ਪ੍ਰਮਾਤਮਾ ਦੀ ਭਰੀ ਸਭ ਤੋਂ ਵੱਡੀ ਗੱਲ ਹੈ ਵੀਰੇ, ਜੇ ਆਪਾਂ ਚੰਗੀ ਮੈਂ ਲੈਨੇ ਨਾ ਤੇ ਸਾਡੇ ਬੱਚੇ ਵੀ ਚੰਗੀ ਮੈਂ ਲੈਣਗੇ ਵੀਰੇ।
ਸਹੀ ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ,
ਤੇ ਪ੍ਰਮਾਤਮਾ ਦੀ ਜੇ ਚੰਗੀ ਮੈਂ ਲੈਵੇ ਆਟੋਮੈਟਿਕ ਵਧੀਆ ਗਾਹਕ ਆਪਣੇ ਕੋਲ ਆ ਜਾਂਦੇ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ।
ਬਸ ਬਸ।
ਚੰਗੀ ਚੀਜ਼ ਦਾ ਚੰਗਾ ਖਾਣ
ਬਾਕੀ
ਹਾਂ ਹਾਂ ਹਾਂਜੀ
ਆ ਭਾਜੀ, ਚੰਗੀ ਚੀਜ਼ ਨੂੰ ਇਹ ਆਂਦਾ ਤੈਨੂੰ ਮਿਲ ਕੇ।
ਹਾਂਜੀ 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 ਤੇ ਬਾਕੀ ਟੌਪ ਕਲਾਸ ਜਿਹੜੀ ਜਿਹੜਾ ਮਤਲਬ ਝੋਟੀਆਂ ਮੰਨ ਲਓ ਆਪਾਂ ਲਈਆਂ ਨੇ, ਦਿਖਾਈਆਂ ਨੇ ਤੇ ਟੌਪ ਕਲਾਸ ਦੀ ਝੋਟੀਆਂ ਨੇ।
ਹਾਂਜੀ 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 ਵੀਰੇ,
ਤੇ ਮਤਲਬ ਜਿਹੜੇ ਲੈਣ ਵਾਲੇ ਵੀਰ ਨੂੰ ਬੇਨਤੀ ਹੈ ਵੀ ਇੱਕ ਵਾਰੀ ਵੀਡੀਓ ਜ਼ਰੂਰ ਪੂਰੀ ਦੇਖਿਆ ਕਰੋ, ਫਿਰ ਉਹਦਾ ਜਿਹੜਾ ਮਤਲਬ ਕੋਈ ਵੀਰ ਭਰਾ ਕਮੈਂਟ ਕਰਦੇ ਨੇ ਆਪਾਂ ਨੂੰ, ਜੇ ਕੋਈ ਕਮੀ ਪੇਸ਼ੀ ਹੁੰਦੀ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ।
ਹਾਂਜੀ ਹਾਂਜੀ। ਬਾਕੀ ਸਭ ਤੋਂ ਵੀਰੇ ਇੱਕ ਗੱਲ ਹੋਰ ਆ, ਚਲੋ ਮਤਲਬ ਇਹ ਭਰਾ ਸਾਰੇ ਵੀਡੀਓ ਵੇਖਣ ਵਾਲੇ ਦਾ ਉਹਨਾਂ ਦਾ ਧੰਨਵਾਦ ਕਰਦੇ ਵੀਰੇ।
ਹਾਂਜੀ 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 ਹਾਂਜੀ
ਗੱਲ ਕੀ ਆ, ਆਪਣੀ ਮਿਹਨਤ ਹੁੰਦੀ ਵੀ ਜਿਹੜੀ ਐ ਵੀਡੀਓ 'ਚ ਪੈ ਗਈ ਨਾ, ਉਹ ਤੋਂ ਵੀਡੀਓ ਉਹ ਤੋਂ ਚੰਗੀ ਪਾਈਏ, ਉਹ ਵੀਡੀਓ ਤੋਂ ਉਹ ਤੋਂ ਚੰਗੀ ਪਾਈਏ ਜਿਹੜੀ ਵਾਲੇ ਨੇ।
ਹਾਂਜੀ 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 ਹਾਂਜੀ
ਤੇ ਹਰ ਕੋਈ ਮਤਲਬ ਵੀ ਸਾਰੇ ਵੀਰ ਭਰਾ ਜਿਹੜੇ ਮਤਲਬ YouTube ਤੇ ਵੀਡੀਓ ਪਾਉਂਦੇ ਆ ਤੇ ਮਿਹਨਤ ਪੂਰੀ ਭਾਈ ਫੁੱਲ ਕਰਦੇ ਆ, ਜਿਹੜੀ ਗੱਲ ਕਰਨ ਵਾਲੀ ਦੀਆਂ।
ਹਾਂਜੀ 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 ਹਾਂਜੀ
ਤੇ ਇਹੋ ਹੀ ਹੁੰਦਾ ਵੀ ਆਪਾਂ ਆਪਾਂ ਮਿਹਨਤ ਜਿੰਨੀ ਵੀ ਮਤਲਬ ਫੁੱਲ ਕਰਕੇ ਲਵਾਂਗੇ ਤੇ ਓਨਾ ਹੀ ਚੰਗਾ ਮਾਲ ਭਾਈ ਅੱਗੇ ਪਾਵਾਂਗੇ।
ਹਾਂਜੀ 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 ਹਾਂਜੀ
ਬਾਕੀ ਹੈਪੀ ਵੀਰ ਹੁਣੀ ਆਪਣਾ ਵੀਰ ਬੜਾ ਸਹਿਯੋਗ ਦਿੰਦੇ ਭਰਾ ਹੁਣੀ, ਜਿਹੜੀ ਗੱਲ ਕਰਨ ਵਾਲੀ ਆ।
ਬਾਕੀ ਗੱਲ ਭਰਾਵਾਂ ਦਾ ਹੀ ਸੰਜੋਗ ਹੁੰਦਾ ਵਾ।
ਸਹੀ ਗੱਲ, ਸਹੀ ਗੱਲ ਜਿਹੜੀ।
ਤੇ ਬਾਕੀ ਮੇਨ ਗੱਲ ਇਹ ਹੈ ਜਗਦੀਪ ਜੀ, ਜਿੱਦਾਂ ਵੇਖੋ ਆਪਾਂ ਹੁਣ ਆਪਾਂ ਝੋਟੀਆਂ ਸਾਰੀਆਂ ਦਿਖਾਈਆਂ ਨੇ, ਕੱਲੀ ਕੱਲੀ ਝੋਟੀ ਜਿਹੜੀ ਟੌਪ ਕਲਾਸ ਆ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ
ਤੇ ਬਾਕੀ ਇਹ ਆ ਵੀ ਚਲੋ ਮਤਲਬ ਜਿਹੜੀ ਵੀ ਆ ਸਿਰਾ ਟੌਪ ਟੌਪ ਤੋਂ ਟੌਪ ਝੋਟੀਆਂ ਦਿਖਾਈਆਂ ਨੇ।
ਹਾਂਜੀ ਹਾਂਜੀ।
ਤੇ ਦੁੱਧ ਮੇਰਾ ਵੀਰ ਜਿਹੜਾ ਪੰਦਰਾਂ ਤੋਂ ਲੈ ਕੇ ਵੀਹ ਤੱਕ ਬਿਲਕੁਲ ਆਪਣੇ ਕੋਲ ਤਿਆਰ ਆ।
ਮੰਨ ਲਾ ਭਾਈ ਸਭ ਤੋਂ ਵੱਡੀ ਸਭ ਤੋਂ ਵੱਡੀ ਗੱਲ ਵੀਰੇ ਇਹ ਗੱਲ ਕਹਿੰਦੇ ਆ, ਸਾਡੇ ਕੋਲ ਕੰਡਾ ਸਾਡੇ ਕੋਲ ਪਿਆ, ਜਿਹੜੀ ਮਹੀਂ ਨੂੰ ਜਿਹੜਾ ਚਿੱਤ ਕਰੇ, ਜੇ ਕਿਸੇ ਨੇ ਕੰਡਾ ਲਵਾਉਣਾ ਆਪਾਂ ਸਾਡੇ ਕੋਲ ਕੰਡਾ ਲਵਾ ਸਕਦਾ, ਡੋਰ ਦਾ ਰੰਗ, ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਹਾਂਜੀ ਬਾਈ ਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਜਿਹਦੀ ਇਹ ਓਟ ਦੇ ਦਿੱਤੀ ਨਾ ਭਾਜੀ, ਆਪਾਂ ਉਹਦੀ ਵੀਡੀਓ ਬਣਾ ਕੇ ਚਾੜ ਦਾਂਗੇ, ਜੋ ਆਪਾਂ ਉਹਨੂੰ ਓਟ ਦੇ ਦਾਂਗੇ, ਸਾਡੀ ਮਹੀਂ ਥੱਲੇ ਵੀਹ ਕਿਲੋ ਦੁੱਧ ਹੋਊਗਾ।
ਹਾਂਜੀ,
ਜੇ ਭਾਈ ਸਭ ਤੋਂ ਉਹ ਵੀ ਬੰਦਾ ਇੰਨੀ ਗੱਲ ਕਹਿ ਸਕਦਾ ਜਿੱਥੇ ਕੋਈ ਦਮ ਹੋਵੇ।
ਦੇਖ ਲਓ ਦੁੱਧ।
ਬਾਕੀ ਵੀਡੀਓ ਉਹ ਆਪਣੇ ਮਤਲਬ ਵੀਡੀਓ ਸਾਰਿਆਂ ਦੇ ਸਾਹਮਣੇ ਕਹਿ ਸਕਦਾ ਮੇਰੇ ਕੋਲ ਵੀਹ ਕਿਲੋ, ਜੇ ਮੇਰੀ ਮਹੀਂ ਵਾਪਸ ਨਹੀਂ ਦਿੰਦੀ, ਮੇਰੀ ਮਹੀਂ ਮੇਰੇ ਘਰ ਬਾਂਝੀ, ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ, ਇਹ ਗੱਲ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਵੀਰੇ ਜੀ।
ਉਹ ਫਿਰ ਐਡਰੈਸ ਦੱਸ ਦੇ ਆਪਣਾ ਜਗਦੀਪ ਜੀ।
ਡਰੈਸ ਵੀਰ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਤੇ ਨੇੜੇ ਮਤਲਬ ਫਤਿਹਗੜ੍ਹ ਚੂੜੀਆਂ ਪੈਂਦਾ, ਤੇ ਫਤਿਹਗੜ੍ਹ ਤੋਂ ਪੰਜ ਕਿਲੋਮੀਟਰ ਪੈਂਦਾ, ਅੰਮ੍ਰਿਤਸਰ ਤੋਂ ਮੈਂ ਤੀਹ ਬੱਤੀ ਕਿਲੋਮੀਟਰ ਪੈਂਦਾ, ਇੰਨਾ ਹੀ ਆਪਾਂ ਨੂੰ ਬਟਾਲਾ ਪੈਂਦਾ ਆ, ਤੇ ਪੰਦਰਾਂ ਸੋਲਾਂ ਕਿਲੋਮੀਟਰ ਡੇਰਾ ਬਾਬਾ ਨਾਨਕ ਪੈਂਦਾ ਵੀਰੇ ਦੀਆਂ।
ਹਾਂਜੀ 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 ਹਾਂਜੀ
ਤੇ ਪ੍ਰਮਾਤਮਾ ਦੀ ਘੜੀ ਨੂੰ ਮਤਲਬ ਵੀ ਫੋਨ ਨੰਬਰ ਤੇ ਮਤਲਬ ਸਾਰੇ ਵੀਰਾਂ ਕੋਲ ਮਤਲਬ ਤੇ ਅਠਾਨਵੇਂ ਸੱਤ ਸੌ ਛਿਆਹਠ ਪੰਦਰਾਂ ਇੱਕ ਸਤਾਈ ਜੇ ਦੋ ਨੰਬਰ ਤੇ ਆਪਾਂ ਵੀਡੀਓ ਤੇ ਚਲਾਵਾਂਗੇ ਜਿਹੜੀ ਗੱਲ ਕਰਨ ਵਾਲੀ ਵੀਰੇ ਦੀ।
ਦੱਸ ਦਿਓ ਨੰਬਰ ਆਪਣਾ। ਹਾਂਜੀ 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 ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ। ਤੇ ਬਾਕੀ ਇਹ ਹੈ ਵੀ ਚਲੋ ਮੇਰਾ ਵੀ ਟੌਪ ਜਿਹੜਾ ਮਾਲ ਹੈ, ਟੌਪ ਕਲਾਸ ਆ।
ਹਾਂਜੀ ਹਾਂਜੀ ਵੀਰ ਜੀ।
ਕਿਉਂ ਰਾਜੂ ਬਾਈ?
ਹਾਂਜੀ ਹਾਂਜੀ ਵੀਰ।
ਹਾਂਜੀ ਸਰ,
ਜਿਹੜੀਆਂ ਝੋਟੀਆਂ ਆਪਣੀਆਂ ਟੌਪ ਕਲਾਸ
ਹਾਂਜੀ
ਤੇਰਾ ਹੀ ਹੈ ਜੀ, ਤੇਰਾ
ਆ, ਸਿਰਾਜ ਨੂੰ ਕਹਿੰਦੇ ਨੇ।
ਹਾਂਜੀ ਹਾਂਜੀ
ਤੇ ਬਾਕੀ ਆਉਣ ਵਾਲੀ ਪੀੜ੍ਹੀ ਨੂੰ ਇਹ ਆ ਵੀ ਚਲੋ ਆਪਣਾ ਜਿਹੜੀ ਸੁਧਾਰ ਮੇਰਾ ਚਲੋ ਚੰਗੀ ਚੀਜ਼ ਯਾਰ।
ਵੀਰੇ, ਚਲੋ ਪ੍ਰਮਾਤਮਾ ਨੇ ਵੀਰ ਐਡੇ ਐਡੇ ਹੀਰੇ ਜਿ- ਜਿੱਥੇ ਚੱਲ ਜਾਂਦੇ ਆ, ਆਉਣ ਵਾਲੀ ਮਤਲਬ ਪੀੜ੍ਹੀ ਵੀਰੇ ਸਭ ਤੋਂ ਜਨਮ ਮਤਲਬ ਵੀ ਇਹ ਗਾੜੀ ਇਹਨਾਂ ਨੇ ਬੱਚੇ ਦੇ ਮ- ਮੱਝਾਂ ਜਿੱਦਾਂ ਮਤਲਬ ਵੀ ਇਹਨਾਂ ਦੇ ਮਗਰ ਕੱਟੀਆਂ ਲੱਦੀਆਂ ਤੇ ਆਪੇ ਵੀਰੇ ਬਰੀਡ ਬਦਲਦੀ ਜਾਂਦੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ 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 ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ।
ਹਾਂਜੀ ਜੀ ਵੀਰ ਜੀ।
ਤੇ ਠੀਕ ਹੈ, ਫਿਰ ਐਡਰੈਸ ਦੱਸ ਦੇ ਆਪਣਾ।
ਠੀਕ ਹੈ ਵੀਰ ਜੀ, ਬਾਕੀ ਸਾਰੇ
ਆਉਣ ਵਾਲੇ ਸਮੇਂ 'ਚ ਜੱਗਾ ਭਰਾ ਸਾਡਾ ਬਰੀਡ ਬਦਲ ਦੂਗਾ ਗੁਰਦਾਸਪੁਰ ਜ਼ਿਲ੍ਹੇ 'ਚ।
ਬਾਕੀ ਬਾ- ਬਾਕੀ ਪ੍ਰਮਾਤਮਾ ਦੀ ਵੀਰੇ।
ਲਓ ਜੀ, ਲਓ ਜੀ ਗੁਰਦਾਸ।
ਹਰਿਆਣਾ
ਹਰਿਆਣਾ ਹਰਿਆਣਾ ਕਰਦਾ ਕਿ।
ਬਾਕੀ ਚਲੋ ਆਪਾਂ ਗੱਲ ਇਹ ਕਰਨੀ ਹੈ ਵੀ ਭਰਾ ਸਾਡੇ ਦੀ
ਹਾਂਜੀ ਜੀ।
ਬੱਚਾ ਬੱਚਾ ਵੀ ਕਹੂਗਾ ਤੇ।
ਇੱਜ਼ਤ ਬਹੁਤ ਆ, ਇੱਜ਼ਤ ਮਾਨ ਬਹੁਤ ਹੈ ਇਲਾਕੇ ਦੇ ਵਿੱਚ, ਤੇ ਟੌਪ ਕਲਾਸ ਜਿਹੜੀ ਝੋਟੀ ਆ ਆਪਣੇ ਡੋਗਰ ਫਾਰਮ ਤੇ ਮਿਲਦੀ ਆ ਆਪਣੇ ਜਗਦੀਪ ਭਾਜੀ ਉਹਨਾਂ ਤੋਂ।
ਬਸ ਇਹ ਸਭ ਤੋਂ ਵੱਡੀ ਬਾਕੀ ਭਾਈ ਪਰਮਾਤਮਾ ਨੂੰ ਹੁਣ ਰਾਤ ਮੇਰੇ ਕੋਲ ਭਾਈ ਬੰਦੇ ਰਹੇ ਸੀ ਇੱਧਰ ਮਤਲਬ ਫਗਵਾੜੇ ਤੋਂ ਆਏ ਸੀ ਕਿ ਉਹ ਨਾ ਉਹਨਾਂ ਨੇ ਮਤਲਬ ਵੀ ਚਲੋ ਮਤਲਬ ਵੀ ਸਾਰਿਆਂ ਕੋ ਮਤਲਬ ਵੀ ਇਹ ਮਤਲਬ ਆਏ ਤੇ ਸਾਰਿਆਂ ਦਾ ਮਾਲ ਵੇਖਿਆ।
ਹਾਂਜੀ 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 ਹਾਂਜੀ
ਜਦੋਂ ਗਾਹਕ ਤੁਰਦਾ ਭਾਈ ਸਾਰਿਆਂ ਕੋ ਜਾਂਦਾ, ਗਾਹਕ ਵੇਖ ਕੇ ਤੇ ਕਹਿੰਦੇ ਵੀ ਮਤਲਬ ਮਤਲਬ ਸ਼ਾਮੀ ਮੇਰੇ ਕੋ ਆਏ ਪੰਜ ਕੁ ਵਜੇ ਨਾਲ ਤੇ ਮੱਝਾਂ ਉਹ ਉਹਨਾਂ ਦੇ ਹੁੰਦੇ ਉਤਰੀਆਂ ਕੋ ਸਵੇਰੇ ਰਾਤ ਢਾਈ ਦੋ ਢਾਈ ਵਜੇ ਰਾਤ ਆਈਆਂ ਤੇ ਵੇਂਦਿਆਂ ਸਾਰੇ ਮਤਲਬ ਉਹਨਾਂ ਨੇ ਮੈਂ ਉਹਨਾਂ ਨੂੰ ਕਿਹਾ ਮੈਂ ਦੋ ਟਾਈਮ ਚਲੋ ਭਾਈ, ਧਾਰ ਵੀ ਨਹੀਂ ਮਾਰੀ ਉਹ ਬੰਦਿਆਂ ਨੇ ਦੀਆਂ।
ਹਾਂਜੀ ਭਾਈ। ਹਾਂਜੀ ਹਾਂਜੀ ਲਓ ਜੀ।
ਤੇ ਉਹ ਬਾਕੀ ਸਭ ਤੋਂ ਉਹ ਕਹਿੰਦੇ ਵੀ ਆਪਾਂ ਮਨ ਜੋ ਜਦੋਂ ਘਰੋਂ ਤੁਰੇ ਨਾ, ਮਨ 'ਚ ਇਹ ਇੱਛਾ ਕਰਕੇ ਤੁਰੇ ਵੀ ਦੋ ਟਾਈਮ ਮਤਲਬ ਮੱਝ ਚੋਣ ਤੋਂ ਬਗੈਰ ਨਹੀਂ ਲਿਆਉਣੀ, ਤਸੱਲੀ ਨਾਲ ਲੈਣੀ।
ਹਾਂਜੀ, ਤਸੱਲੀ ਨਾਲ ਲੈਣੀ।
ਸਾਡੇ ਘਰ ਭਾਈ ਉਹਨਾਂ ਨੇ ਮੈਂ ਦੇ ਥੱਲੇ ਬਹਿ ਕੇ ਧਾਰ ਵੀ ਨਹੀਂ, ਤੇ ਮੈਂ ਉਹਨਾਂ ਨੂੰ ਜਾਣ ਲੱਗੇ ਇੰਨੀ ਗੱਲ ਕਹਿਤੀ ਕਿ ਜੇ ਮੈਂ ਤੁਹਾਡੇ ਘਰ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਗੀ, ਮੈਂ ਪੰਦਰਾਂ ਦਿਨਾਂ ਤੱਕ ਰੱਖ ਲਿਓ, ਨਹੀਂ ਤੇ ਮੈਂ ਚਾੜ ਕੇ ਇੱਥੇ ਮੇਰੇ ਘਰ ਬੰਨ ਜਿਓ ਬਾਈ।
ਸਹੀ ਗੱਲ ਹੈ ਬਾਈ।
ਬਾਕੀ ਜ- ਯਕੀਨ ਬਣਾਉਣਾ ਭਾਈ ਬੜਾ ਟਾਈਮ ਲੱਗਦਾ ਵੀ ਜੀ ਦੇ।
ਗੱਲ ਗਰੰਟੀ ਤੇ ਆ ਜਾਂਦੀ ਆ ਨਾ, ਜਿਹੜੀਆਂ ਗਰੰਟੀਆਂ ਇਹ ਬਾਈ ਜੀ ਕੋਈ ਕੋਈ ਦਿੰਦਾ।
ਹਾਂਜੀ ਜੀ।
ਜਿਹੜੀ ਆਨਲਾਈਨ ਗਰੰਟੀ ਹੁੰਦੀ ਆ ਬੜਾ ਹੀ ਔਖਾ ਵੀ ਆਨਲਾਈਨ ਕੰਮ ਵੀ ਚੰਗਾ ਵਾ, ਤੇ ਚਲੋ ਕੰਮ ਵੀ ਹੈ ਵੀ ਚਲੋ ਕਿਸੇ ਵੇਲੇ ਕੋਈ ਮਾੜੀ ਚੰਗੀ ਜਾਂ ਕਿੱਦਾਂ ਵਾ, ਕਈ ਝੱਟ ਉਸੇ ਵੇਲੇ ਤੁਹਾਨੂੰ ਪਤਾ ਕੰਮ ਲੈ ਪੈਂਦੇ ਨੇ, ਵੀਡੀਓ ਪਾਤੀ, ਉਹ ਕਰਤਾ, ਜੇ ਕਰਤਾ।
ਹਾਂਜੀ ਜੀ। ਹਾਂਜੀ ਹਾਂਜੀ ਜੀ। ਹਾਂ ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਤੇ ਬਾਕੀ ਇਹ ਵੀ ਬਾਈ ਦੀ ਇਹ ਗੱਲ ਆ ਵੀ ਦਸ ਦਿਨ ਤੱਕ ਜਿਹੜੀ ਸੂਈ ਮੱਝ ਦਿੰਦਾ ਵਾ, ਗਰੰਟੀ ਹੋਊਗੀ, ਕੋਈ ਕਮੀ ਪੇਸ਼ੀ ਨਿਕਲਦੀ ਆ ਤੇ ਵਾਪਸ, ਤੇ ਆਉਣ ਜਾਣ ਦਾ ਜਿਹੜਾ ਖਰਚਾ ਉਹ ਵੀ ਬਾਈ ਪਤਾ ਦਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ। ਹਾਂਜੀ ਜੀ।
ਠੀਕ ਗੱਲ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਠੀਕ ਹੈ ਜੀ ਫਿਰ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ ਜੀ, ਸਾਰਿਆਂ ਨੂੰ ਭੈਣ ਭਰਾਵਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ।